ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਵਧਦੇ ਹਾਂ ਅੱਜ ਦੇ ਬੁਲੇਟਿਨ ਦੇ ਵੱਲ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀਆਂ ਹੈਡਲਾਈਨਸ ਦੀਆਂ। ਸੀਜ਼ਫਾਇਰ ਮਗਰੋਂ MP ਗੁਰਜੀਤ ਔਜਲਾ ਨੇ ਭਾਰਤ ਸਰਕਾਰ ਨੂੰ ਲਿਖੀ ਚਿੱਠੀ, ਕਿਹਾ ਪੰਜਾਬ 'ਚ ਰੋਜ਼ ਸਰਹੱਦ ਪਾਰ ਤੋਂ ਆ ਰਿਹਾ ਹਥਿਆਰ ਤੇ ਨਸ਼ਾ, ਇਸ ਦੇ ਖਿਲਾਫ ਵੀ ਲੈਣਾ ਚਾਹੀਦਾ ਐਕਸ਼ਨ। ਗੁਰੂ ਨਗਰੀ 'ਚ ਫੇਰ ਹੋਈ ਡਰੋਨ ਐਕਟੀਵਿਟੀ, ਨੌਜਵਾਨ ਨੂੰ ਲੱਗੀ ਡਰੋਨ ਤੋਂ ਨਿਕਲੀ ਗੋਲੀ, ਨੌਜਵਾਨ ਹੋਇਆ ਗੰਭੀਰ ਰੂਪ 'ਚ ਜ਼ਖਮੀ। ਜ਼ਮੀਨ ਪਿੱਛੇ ਪੁੱਤ ਨੇ ਕੀਤਾ ਪਿਓ ਦਾ ਕਤਲ, ਦੋ ਦੋਸਤਾਂ ਨਾਲ ਮਿਲ ਕੇ ਦਿੱਤਾ ਵਾਰਦਾਤ ਨੂੰ ਅੰਜਾਮ। ਪੁਲਿਸ ਨੇ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਕੀਤਾ ਦਰਜ। ਤਾਂ ਹੁਣ ਵਧਦੇ ਹਾਂ ਅੱਜ ਦੀਆਂ ਮੁੱਖ ਤੇ ਅਹਿਮ ਖਬਰਾਂ ਦੇ ਵੱਲ। ਇਸ ਵੇਲੇ ਦੋ ਮੁਲਕਾਂ ਦੀ ਇਹ ਜੰਗ ਤਾਂ ਰੁਕ ਚੁੱਕੀ ਹੈ, ਪਰ ਜੰਗ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ ਨਸ਼ੇ ਨੂੰ ਲੈ ਕੇ। ਜੰਗ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ ਸਰਹੱਦ ਦੇ ਪਾਰ ਤੋਂ ਜੋ ਪੰਜਾਬ ਦੇ ਵਿੱਚ ਨਸ਼ਾ ਆਉਂਦਾ ਹੈ ਇਸ ਨੂੰ ਲੈ ਕੇ, ਜਿਸ ਨੂੰ ਲੈ ਕੇ ਹੁਣ MP ਗੁਰਜੀਤ ਔਜਲਾ ਨੇ ਕੁਝ ਸਵਾਲ ਚੁੱਕੇ ਨੇ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਪੱਤਰ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਸਰਹੱਦ ਦੇ ਪਾਰ ਤੋਂ ਆ ਰਹੇ ਨਸ਼ੇ ਨੂੰ ਲੈ ਕੇ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ। ਜੀ ਹਾਂ, ਬਿਲਕੁਲ, ਭਾਰਤ ਤੇ ਪਾਕਿਸਤਾਨ ਦੇ ਵਿੱਚ ਇੱਕ ਜੰਗ ਤਾਂ ਰੁਕ ਚੁੱਕੀ ਹੈ, ਜੋ ਕਿ ਆਪਰੇਸ਼ਨ ਸਿੰਦੂਰ ਖਤਮ ਹੋ ਗਿਆ, ਯਾਨੀ ਕਿ ਜਿਸ ਤੋਂ ਬਾਅਦ ਸੀਜ਼ਫਾਇਰ ਲੱਗ ਗਿਆ, ਹੁਣ ਸਭ ਕੁਝ ਸ਼ਾਂਤ ਹੋ ਗਿਆ। ਪਰ ਉੱਥੇ ਹੀ ਸ਼ਾਂਤ ਕੇਵਲ ਜੰਗ ਨਹੀਂ ਹੋਈ ਹੈ, ਪਰ ਸ਼ਾਂਤ ਨਸ਼ਾ ਨਹੀਂ ਹੋਇਆ। ਨਸ਼ਾ ਜਿਹੜਾ ਹੈ ਹਮੇਸ਼ਾ ਸਰਹੱਦ ਪਾਰ ਤੋਂ ਆਂਦਾ ਰਿਹਾ ਹੈ, ਜਿਸ ਤੋਂ ਬਾਅਦ ਹਮੇਸ਼ਾ ਹੀ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੀ ਜਵਾਨੀ ਕਿੱਦਾਂ ਰੁਲਦੀ ਹੋਈ ਇਸ ਨਸ਼ੇ ਦੇ ਦਲਦਲ ਦੇ ਵਿੱਚ ਦਿਖਾਈ ਦੇ ਰਹੀ ਹੈ। ਜਿਸ ਤੋਂ ਬਾਅਦ ਹੁਣ ਗੁਰਜੀਤ ਔਜਲਾ ਦੇ ਵੱਲੋਂ, MP ਗੁਰਜੀਤ ਔਜਲਾ ਦੇ ਵੱਲੋਂ ਪੱਤਰ ਲਿਖਿਆ ਜਾਂਦਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ, ਸੀਜ਼ਫਾਇਰ ਹੋਣ ਮਗਰੋਂ PM Modi ਨੂੰ ਜੋ ਇਹ MP ਗੁਰਜੀਤ ਔਜਲਾ ਨੇ ਪੱਤਰ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਪੰਜਾਬ 'ਚ ਰੋਜ਼ ਸਰਹੱਦ ਪਾਰ ਤੋਂ ਹਥਿਆਰ, ਡਰੋਨ ਤੇ ਨਸ਼ਾ ਆਉਂਦਾ ਹੈ, ਜਿਸ ਕਰਕੇ ਅਨੇਕਾਂ ਮੌਤਾਂ ਹੋ ਰਹੀਆਂ ਨੇ। ਇਹ ਵੀ ਤਾਂ ਐਕਟ ਆਫ ਟੈਰਰਿਜ਼ਮ ਹੈ ਤੇ ਭਾਰਤ ਨੂੰ ਹੁਣ ਇਸ ਦੇ ਖਿਲਾਫ ਵੀ ਐਕਸ਼ਨ ਲੈਣਾ ਚਾਹੀਦਾ ਹੈ। ਸੋ ਬਿਲਕੁਲ ਲਗਾਤਾਰ ਅਸੀਂ ਰੋਜ਼ ਕਈ ਖਬਰਾਂ ਦੇਖਦੇ ਹਾਂ, ਜਿਸ ਦੇ ਵਿੱਚ ਤੁਸੀਂ ਸੁਣਦੇ ਹੋ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਕਈ ਮਾਵਾਂ ਦੇ ਪੁੱਤ ਚਲੇ ਗਏ, ਕਈ ਭੈਣਾਂ ਦੇ ਭਰਾ ਚਲੇ ਗਏ, ਕਈ ਬੱਚਿਆਂ ਨੇ, ਧੀਆਂ ਨੇ, ਪੁੱਤਾਂ ਨੇ ਆਪਣੇ ਪਿਓ ਖੋਹ ਤੇ। ਇਹ ਰੋਜ਼ ਦੀ ਗੱਲ ਹੋ ਚੁੱਕੀ ਹੈ ਤੇ ਨਸ਼ਾ ਹਮੇਸ਼ਾ ਸਰਹੱਦ ਦੇ ਪਾਰ ਤੋਂ ਆਉਂਦਾ ਹੈ ਤੇ ਸਰਹੱਦ ਦੇ ਪਾਰ ਤੋਂ ਨਸ਼ਾ ਰੋਕਣ ਲਈ ਤੇ ਹਥਿਆਰਾਂ ਦੀ ਸਪਲਾਈ ਨੂੰ ਰੋਕਣ ਦੇ ਲਈ ਇਹ ਗੱਲ ਕਹੀ ਗਈ ਹੈ, ਪੱਤਰ ਲਿਖਿਆ ਗਿਆ ਹੈ ਕਿ ਇਸ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਵੇ ਐਕਟ ਆਫ ਟੈਰਰਿਜ਼ਮ ਦੇ ਤਹਿਤ ਕਿ ਇਸ ਨੂੰ ਰੋਕਿਆ ਜਾ ਸਕੇ। ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਸੀਜ਼ਫਾਇਰ ਹੋ ਚੁੱਕਿਆ ਹੈ ਤੇ ਉੱਥੇ ਹੀ ਹੁਣ ਦੂਸਰੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਵੱਲੋਂ ਫੇਰ ਹਮਲਾ ਕੀਤਾ ਗਿਆ ਹੈ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਪਾਕਿਸਤਾਨੀ ਡਰੋਨ ਵੇਖਿਆ ਗਿਆ। ਉਸ ਡਰੋਨ ਦੇ ਵੱਲੋਂ ਇੱਕ ਨੌਜਵਾਨ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਸੋ ਇਹ ਇਸ ਵਕਤ ਦੀ ਬੇਹੱਦ ਹੀ ਵੱਡੀ ਤੇ ਖਾਸ ਖਬਰ ਹੋ ਜਾਂਦੀ ਹੈ, ਜਿੱਥੇ ਅੰਮ੍ਰਿਤਸਰ ਦੇ ਪਿੰਡ ਬੋਪਾਰਾਏ ਬਾਜ਼ ਦੇ ਵਿੱਚ ਡਰੋਨ ਹਮਲੇ ਦੌਰਾਨ ਇੱਕ ਨੌਜਵਾਨ ਜ਼ਖਮੀ ਹੋ ਜਾਂਦਾ ਹੈ। ਅੱਜ ਫੇਰ ਪਾਕਿਸਤਾਨ ਦੇ ਵੱਲੋਂ ਇੱਕ ਡਰੋਨ ਐਕਟੀਵਿਟੀ ਦੇਖੀ ਗਈ ਹੈ। ਉੱਥੇ ਹੀ ਪਰਿਵਾਰ ਨੇ ਸਰਕਾਰ ਨਾਲ ਮਦਦ ਦੀ ਗੁਹਾਰ ਲਗਾਈ ਹੈ। ਇਸ ਵਿਚਾਲੇ ਜੇ ਗੱਲ ਕਰੀਏ, ਭਾਰਤ ਪਾਕਿਸਤਾਨ ਦੇ ਤਣਾਅ ਦੇ ਵਿਚਾਲੇ ਇੱਕ ਪਾਸੇ ਤਾਂ ਸੀਜ਼ ਫਾਇਰ ਕਰ ਦਿੱਤਾ ਜਾਂਦਾ ਹੈ, ਮਾਹੌਲ ਸ਼ਾਂਤ ਕਰਵਾ ਦਿੱਤਾ ਜਾਂਦਾ ਹੈ, ਉੱਥੇ ਹੀ ਦੂਸਰੇ ਪਾਸੇ ਇੱਕ ਵਾਰ ਫੇਰ ਪਾਕਿਸਤਾਨ ਜਿਹੜਾ ਆਪਣੀਆਂ ਓਛੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਾਕਿਸਤਾਨ ਦੇ ਵੱਲੋਂ ਇੱਕ ਵਾਰ ਫੇਰ ਆਪਣੀ ਇਹੋ ਜਿਹੀ ਓਛੀ ਹਰਕਤ ਦਿਖਾਈ ਗਈ ਹੈ ਤੇ ਡਰੋਨ ਐਕਟੀਵਿਟੀ ਕੀਤੀ ਜਾਂਦੀ ਹੈ। ਉਸ ਡਰੋਨ ਐਕਟੀਵਿਟੀ ਦੇ ਨਾਲ ਇੱਕ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ, ਉਸ ਦੇ ਵਿੱਚੋਂ ਫਾਇਰ ਹੁੰਦੇ ਨੇ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਜਾਂਦਾ ਹੈ। ਇਸ ਦੀਆਂ ਜੋ ਤਸਵੀਰਾਂ ਨੇ ਉਹ ਵੀ ਸਾਹਮਣੇ ਆਈਆਂ ਨੇ, ਜਿਸ ਦੇ ਬਾਬਤ ਗੱਲਬਾਤ ਕਰਦੇ ਹਾਂ, ਕੀ ਕੁਝ ਸਾਹਮਣੇ ਆਇਆ ਹੈ ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਜੀ ਲਖਵਿੰਦਰ ਸਿੰਘ।
ਪਿੰਡ ਕਿਹੜਾ ਜੀ?
ਇਹੀ ਬੋਪਾਰਾਏ ਬਾਜ ਸਿੰਘ ਜੀ।
ਕੀ ਗੱਲ ਹੋਈ ਕੁਲਵੰਤ ਸਿੰਘ ਨਾਲ?
ਕੁਲਵੰਤ ਸਿੰਘ ਨਾਲ ਭਾਜੀ ਪਰਸੋਂ ਜਿੱਦਣ 9 ਤਰੀਕ ਨੂੰ ਸ਼ੁੱਕਰਵਾਰ 9 ਵਜੇ ਪਹਿਲਾਂ ਡਰੋਨ ਲੋਕਾਂ ਨੇ ਵੇਖੇ ਵੀ ਡਰੋਨ ਆਏ ਆ। ਉਸ ਤੋਂ ਬਾਅਦ ਕੋਈ 5-7 ਮਿੰਟ ਹੀ ਅਜੇ ਥੋੜ੍ਹੀ ਜਿਹੀ ਏਰੀਆ ਅੱਗੋਂ ਲੰਘੇ, ਪਿੰਡ ਦੀ ਹੱਦ ਦੇ ਵਿੱਚ ਹੀ ਆ, ਤੇ ਆਰਮੀ ਸਾਡੇ ਬਿਲਕੁਲ ਸਾਹਮਣੇ ਆ ਜੀ। ਉਧਰ ਦੀਵਾਰ ਵੱਲੋਂ ਫਿਰ ਫਾਇਰਿੰਗ ਹੋਈ ਆ, ਉਹ ਚਲੋ ਮਿਸ ਹੋ ਗਿਆ ਜਾਂ ਉਹ ਤੇ ਫੌਜ ਨੂੰ ਪਤਾ ਹੋਵੇ ਅਸੀਂ ਕੀ ਕੀਤਾ। ਉਸ ਤੋਂ ਬਾਅਦ ਅਸੀਂ ਵੀ, ਸਾਡੀ ਵੀ ਜੁਆਇੰਟ ਫੈਮਿਲੀ ਆ ਜਾਂ ਪਿੰਡ ਦੇ ਵਿੱਚ ਸਾਡਾ ਮਹੱਲਾ ਸਾਰਾ ਉੱਠ ਪਿਆ। ਅਸੀਂ ਚੜ੍ਹਦੀ ਬਾਈ ਰਹਿੰਦੇ ਆ, ਰੋਡ ਵਾਲੇ ਬੰਨੇ ਆ, ਤੇ ਕਈ ਵਾਰ ਪਿਛਲੇ ਬੰਨੇ ਕਈ ਵਾਰ ਨੂੰ ਨਹੀਂ ਪਤਾ ਲੱਗਦਾ, ਚਲੋ ਜਾਂਦਾ ਤੇ ਇੱਧਰੋਂ ਹੀ ਆ, ਜਿੰਨਾ ਪਹਿਲਾਂ ਵੇਖ ਲਿਆ ਹੋਵੇ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ। ਉਹ ਫਿਰ ਮੁੜ ਕੇ ਜੀ ਅਸੀਂ 9 ਵਜੇ ਅਸੀਂ ਬੜੇ ਆਪਣੇ ਚੁਕੰਨੇ ਹੋ ਕੇ ਬੈਠੇ ਰਹੇ ਆਪਣੇ ਵਿਹੜੇ 'ਚ ਤੇ ਵਹਿੰਦੇ ਰਹੇ ਉੱਪਰ। ਇੱਕ ਅੱਧੀ ਵਾਰ ਫਿਰ ਦਿਖਿਆ ਵਾ, ਫਿਰ ਆਰਮੀ ਨੇ ਫਾਇਰਿੰਗ ਕੀਤੀ ਆ। ਮਤਲਬ ਇੱਧਰ ਆਰਮੀ ਵੱਲੋਂ ਲਾਲ ਰੰਗ ਦੀਆਂ ਦਿਖਾਈ ਦਿੱਤੀਆਂ ਲਾਈਨਾਂ ਦੀਆਂ ਲਾਈਨਾਂ, ਜਿਸ ਤਰ੍ਹਾਂ ਗੋਲੀ ਜਿਸ ਤਰ੍ਹਾਂ ਵਰਛੜ ਹੋਈ ਆ। ਉਸ ਤੋਂ ਬਾਅਦ ਮੁੜ ਕੇ ਠੰਡ ਨੌਲਾ ਹੋ ਗਿਆ। ਫਿਰ 11:30 ਵਜੇ ਕੋਈ ਥੱਕੇ ਟੁੱਟੇ ਮੈਂ ਤੇ ਲੰਮੇ ਪੈ ਗਿਆ। 11:30 ਵਜੇ ਫਿਰ ਪਰਿਵਾਰ ਦੇ ਮੈਂਬਰ ਨੇ ਕਿਸੇ ਨੇ ਸੁਣੀ, 11:30 ਵਜੇ ਫਿਰ ਸ਼ੂਟ ਹੋਈ ਹੈ ਜੀ। ਉਸ ਤੋਂ ਬਾਅਦ ਉਸੇ ਸ਼ੂਟ ਦੇ ਵਿੱਚ ਇਹਦੇ ਨਾਲ ਹਾਦਸਾ ਹੋਇਆ ਜੀ। ਉਦੋਂ ਇਹ ਬਾਥਰੂਮ ਨਿਕਲਿਆ ਵਾ ਤੇ ਇਹਨੂੰ ਤਾਂ ਨਹੀਂ ਪਤਾ ਵੀ ਗੋਲੀ ਵੱਜੀ, ਪਰ ਮਹਿਸੂਸ ਬਾਅਦ 'ਚ ਸੱਟ ਜੋ ਕਿਸੇ ਦੇ ਤਨ ਨੂੰ ਕੋਈ ਲੱਗਦਾ, ਪਤਾ ਤਾਂ ਲੱਗਦਾ ਹੀ ਇਹਨੂੰ, ਉਹ ਤਨ ਨੂੰ ਪਤਾ ਹੁੰਦਾ।
ਬਿਲਕੁਲ।
ਇਹਨੇ ਫਿਰ ਮਹਿਸੂਸ ਕੀਤਾ ਵਾ ਤੇ ਵੀ ਕੁਝ ਇਹਦਾ ਖੂਨ ਖਾਨ ਵਗਿਆ, ਇਹਨੇ ਮਹਿਸੂਸ ਕੀਤਾ ਵੀ ਮੈਨੂੰ ਕੁਝ ਵੱਜਾ।
ਲੱਗਦਾ ਗਰਮ ਗਰਮ ਨਹੀਂ ਪਤਾ ਲੱਗਾ ਇੱਕਦਮ?
ਹਾਂਜੀ।
ਇੱਕਦਮ ਜਦੋਂ ਗਰਮ ਗਰਮ ਨਹੀਂ ਲੱਗਾ ਪਤਾ ਗੋਲੀ ਵੱਜੀ?
ਉਸ ਟਾਈਮ ਚਲੋ ਨਹੀਂ ਲੱਗਾ ਇਹਨੂੰ, ਮੁੜ ਕੇ ਤੇ ਇਹਨੇ ਪਤਾ ਲੱਗ ਗਿਆ ਨਾ ਮੈਨੂੰ ਕੁਝ ਵੱਜਾ ਵਾ। ਫਿਰ ਇਹ ਆਪਣੀ ਡਾਕਟਰੀ ਸਲਾਹ ਲੈਣ ਕਰਕੇ ਆਪਣੇ ਸਰਕਾਰੀ ਹਸਪੀਟਲ ਲੋਪੋਕੇ ਉੱਥੇ ਗਏ ਜੀ। ਉੱਥੇ ਗਏ ਆ, ਚਲੋ ਉੱਥੇ ਨਹੀਂ ਇਹਨੂੰ ਸਹੂਲਤ ਮਿਲੀ ਕੋਈ। ਫਿਰ ਇਹਨੇ ਆਪਣੀ ਸਮਝ ਸੂਝ ਦੇ ਨਾਲ ਚੰਗੇ ਹਸਪੀਟਲ ਨਵਪ੍ਰੀਤ ਗਏ ਜੀ। ਨਵਪ੍ਰੀਤ ਫਿਰ ਗਏ ਜੀ ਇਹ। ਨਵਪ੍ਰੀਤ ਉਹਨਾਂ ਫਿਰ ਆਪਰੇਸ਼ਨ ਥੀਏਟਰ ਦੇ ਵਿੱਚ ਕੱਢ ਕੇ ਸਾਰਾ ਇਹਨਾਂ ਦੀ ਹੱਡ ਬੀਤੀ ਸਾਰੀ ਨਾ ਵੇਖੀ ਆਪਣੇ ਹੱਥੀਂ, ਤੇ ਸਾਨੂੰ ਤਾਂ ਨਹੀਂ ਪਤਾ ਲੱਗਾ ਇਸ ਗੱਲ ਦਾ ਪਹਿਲਾਂ। ਫਿਰ ਦਿਨੇ ਪਿੰਡ ਦੇ ਲੋਕਾਂ ਨੇ ਉੱਥੇ ਬੱਚੇ ਇਕੱਠੇ ਹੋਏ, ਉਹਨਾਂ ਦੱਸਿਆ ਵੀ ਗੋਲੀ ਵੀਰ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਗੋਲੀ ਵੱਜ ਗਈ ਹੈ। ਤੇ ਫਿਰ ਮੈਂ ਉਸੇ ਟਾਈਮ ਫੋਨ ਕਰਕੇ ਇਹਨਾਂ ਨੂੰ ਪੁੱਛਿਆ ਵਾ, ਹਸਪੀਟਲ ਹੀ ਉਦੋਂ ਅਜੇ, ਇਹਨਾਂ ਦੇ ਚਾਚਾ ਜੀ ਨੂੰ ਫੋਨ ਕਰਕੇ ਪੁੱਛਿਆ, ਕਹਿੰਦੇ ਨਹੀਂ ਹਕੀਕਤ ਹੈ, ਇਹ ਗੱਲ ਸੱਚਾਈ ਆ।
ਉਹ ਫਿਰ ਇਹਦਾ ਚਲੋ ਬਚਾਅ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਛੋਟੇ ਛੋਟੇ ਬੱਚੇ ਆ, ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਦੇ ਸਮੇਂ ਵਿੱਚ ਆਪਣੇ ਕਰਦਿਆਂ ਕਰਦਿਆਂ ਹੀ ਮਸਾਂ ਗੁਜ਼ਾਰੇ ਹੋਣ ਡਏ ਹਰ ਬੰਦੇ ਦੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਆ ਜੀ ਪ੍ਰਸ਼ਾਸਨ ਅੱਗੇ ਵੀ ਚਲੋ ਜਿਹਦਾ ਨੁਕਸਾਨ ਹੋਇਆ ਪੈਸੇ ਦਾ, ਕੁਝ ਇਹਦਾ ਇਹਨੂੰ ਆਰਾਮ ਵੀ ਕਰਨਾ ਪੈਣਾ, ਘਰ ਵਿਹਲੇ ਰਹਿਣਾ ਪੈਣਾ ਵਾ। ਜੋ ਵੀ ਮਦਦ ਕਰ ਸਕਦੀਆਂ ਸਰਕਾਰਾਂ ਪਰਿਵਾਰ ਦੀ ਮਦਦ ਕਰਨ।
ਇਹ ਪਿੰਡ ਬੋਪਰ ਹੈ ਬਾਦ ਸਿੰਘ ਜੀ।
ਹੂੰ। ਕੀ ਗੱਲਬਾਤ ਹੋਈ ਉਸ ਦਿਨ, ਦੱਸਿਓ ਦਰਸ਼ਕਾਂ ਨੂੰ, ਕਿਹੜੀ ਤਰੀਕ ਸੀ ਉਹ?
ਇਹ ਵੀਰ ਜੀ ਸ਼ੁੱਕਰਵਾਰ ਹੀ, ਸ਼ੁੱਕਰਵਾਰ 9 ਤਰੀਕ ਬਣਦੀ ਏ ਤੇ 9 ਕੁ ਵਜੇ ਫਾਇਰਿੰਗ ਹੋਈ ਆ।
ਹੂੰ। ਹੂੰ। ਹੂੰ।
9 ਵਜੇ ਸਟਾਰਟਿੰਗ ਹੋ ਗਈ, 8:30 8:45 ਬੱਤੀ ਬੰਦ ਹੋ ਗਈ ਆ ਤੇ 9 ਵਜੇ ਸਟਾਰਟਿੰਗ ਹੋਈ ਹੈ ਤੇ ਅਸੀਂ ਆਪਣੇ ਮੰਜੇ ਬਿਸਤਰੇ ਛੱਡ ਕੇ ਬਾਹਰੋਂ ਭੱਜ ਕੇ ਅੰਦਰ ਆ ਗਏ ਬੱਚੇ ਲੈ ਕੇ।
ਹੂੰ। ਹੂੰ।
ਉਸ ਤੋਂ ਬਾਅਦ 'ਚ ਅਸੀਂ ਮੰਜੇ ਬਿਸਤਰੇ ਵੀ ਨਹੀਂ ਵੇਖੇ, ਅਸੀਂ ਬਾਹਰ ਹੀ ਰਹਿਣ ਦਿੱਤੇ ਆ।
ਹੂੰ।
ਤੇ ਫਿਰ ਮੈਨੂੰ 12 11:40 'ਤੇ ਥੋੜ੍ਹਾ ਜਿਹਾ ਠੰਡ ਠੰਡਾ ਹੋਇਆ, ਫਿਰ ਮੈਂ ਬਾਥਰੂਮ ਕਰਨ ਉੱਠਿਆ ਬਾਹਰ।
ਹੂੰ।
ਬਾਥਰੂਮ ਬਾਹਰ ਸਾਡੇ ਓਪਨ ਆ, ਚਲੋ ਪਿੰਡਾਂ 'ਚ ਤੁਹਾਨੂੰ ਪਤਾ ਹੀ ਆ ਓਪਨ ਹੀ ਹੁੰਦੇ ਬਾਹਰ।
ਹੂੰ।
ਤੇ ਮੈਂ ਬਾਹਰ ਬਾਥਰੂਮ ਕਰਨ ਗਿਆ ਤੇ ਬਾਹਰ ਬਾਥਰੂਮ ਕਰਕੇ ਅੰਦਰ ਆਉਣ ਡਿਆ ਵਾਂ। ਅੰਦਰੋਂ ਬਸ ਦਰਵਾਜ਼ੇ ਲਾਗੇ ਆਇਆ ਤੇ ਉੱਪਰੋਂ ਡਰੋਨ ਚੱਲਣ ਡਈ ਆ, ਗੋਲੀ ਚੱਲਣ ਡਈ, ਟਕ ਟਕ ਦੀ ਆਵਾਜ਼ ਆਉਣ ਡਈ, ਸਿੰਗਲ ਫਾਇਰ ਦੀ ਆਵਾਜ਼ ਆਉਣ ਡਈ, ਟਕ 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 ਦੀ ਆਵਾਜ਼ ਆਉਣ ਡਈ।
ਹੂੰ। ਹੂੰ।
ਉਹਦੇ ਵਿੱਚੋਂ ਇੱਕ ਫਾਇਰ ਪਤਾ ਨਹੀਂ ਵੀ ਕਿੱਧਰੋਂ ਆਇਆ, ਕਿਸ ਤਰ੍ਹਾਂ ਆਇਆ।
ਹੂੰ।
ਹਨੇਰਾ ਸੀ, ਸਾਰੀਆਂ ਲਾਈਟਾਂ ਬੰਦ ਸੀ, ਪਤਾ ਨਹੀਂ ਲੱਗਾ ਕਿੱਧਰੋਂ ਆਈ, ਕਿਸ ਤਰ੍ਹਾਂ ਵੱਜੀ।
ਹੂੰ।
ਮੈਨੂੰ ਇਹ ਵੀ ਨਹੀਂ ਪਤਾ ਕਿ ਗੋਲੀ ਲੱਗੀ।
ਅੱਛਾ।
ਮੈਨੂੰ ਇਹੋ ਲੱਗਾ ਕਿ ਕੋਈ ਕੈਂਕਰ ਵੱਜੀ ਆ, ਕੈਂਕਰ ਵੱਜੀ ਮੇਰੇ।
ਹੂੰ।
ਮੈਨੂੰ ਇਸ ਤਰ੍ਹਾਂ ਹੀ ਲੱਗਾ ਵੀ ਕੈਂਕਰ ਵੱਜੀ ਹੈ ਜਾਂ ਕੋਈ ਪੱਥਰ ਵੱਜਾ। ਮੈਂ ਪੇਟ ਫੜ ਕੇ ਅੰਦਰ ਆ ਗਿਆ, ਕਿਉਂਕਿ ਗੋਲੀ ਦਾ ਕੋਈ ਪਤਾ ਨਹੀਂ ਲੱਗਦਾ ਉੱਤੇ ਕੋਈ ਵੱਜੀ ਆ ਕਿ ਨਹੀਂ ਵੱਜੀ, ਚੱਲਣ ਡਈ ਕਿ ਨਹੀਂ ਚੱਲਣ ਡਈ।
ਹੂੰ।
ਫਾਇਰ ਜਿਹੜੇ ਕੱਢੇ ਸੀ, ਉਹ ਕਿੱਥੇ ਚਲਾ ਰਹੇ ਸੀ ਫਾਇਰ?
ਫਾਇਰ ਦਾ ਟਕ ਟਕ ਦੀ ਆਵਾਜ਼ ਆਉਂਦੀ, ਸਿੰਗਲ ਫਾਇਰ ਦੀ ਆਵਾਜ਼ ਆਉਂਦੀ।
ਕਿੱਥੇ ਚਲਾਉਂਦੇ ਫਾਇਰ?
ਡਰੋਨ ਤੇ?
ਉਹ ਡਰੋਨ 'ਤੇ ਚੱਲਣ ਡਿਆ ਸੀ ਫਿਰ।
ਹੂੰ।
ਡਰੋਨ 'ਤੇ ਬਹੁਤ ਜ਼ਿਆਦਾ ਆਉਂਦੇ ਆ।
ਹੂੰ।
ਡਰੋਨ 'ਤੇ ਰਾਤ ਨੂੰ 9 ਵਜੇ 10 ਵਜੇ ਤੋਂ ਲੈ ਕੇ ਤੇ ਭੁੰਡਾਂ ਵਾਂਗੂ 4 ਵਜੇ ਤੱਕ ਘੁੰਮਦੇ।
ਹੂੰ।
ਅੱਜ ਸਵੇਰੇ ਤੜਕੇ ਸਾਰ ਕੀਤਾ ਗਿਆ।
ਹਾਂਜੀ, ਅੱਜ ਫੇਰ, ਅੱਜ ਹੈਗਾ ਜੇ ਸੋਮਵਾਰ, ਅੱਜ ਫੇਰ ਸਵੇਰੇ ਤੜਕੇ 4 ਵਜੇ। ਅੱਜ ਇੱਕੋ ਹੀ ਹੱਲਾ ਹੋਇਆ,
ਹੂੰ।
4:45 ਹੋਇਆ ਫਿਰ।
ਅੱਜ 4:45 ਹੀ ਹੱਲਾ ਹੋਇਆ। ਨਹੀਂ ਤੇ ਉਸ ਦਿਨ ਪਹਿਲੀ ਰਾਤ ਹੋਇਆ ਵਾ ਜਿੱਦਣ ਮੈਨੂੰ ਗੋਲੀ ਲੱਗੀ ਆ, ਉਸ ਦਿਨ ਹੋਇਆ ਵਾ ਤਿੰਨ ਵਾਰੀ ਹੱਲਾ, ਇੱਕ ਵਾਰੀ 9 ਵਜੇ, ਇੱਕ ਵਾਰੀ 12 ਵਜੇ, ਇੱਕ ਵਾਰੀ ਫੇਰ 3-4 ਵਜੇ। ਤੇ ਮੈਨੂੰ ਵੱਜੀ ਆ 11:40 'ਤੇ, ਮਤਲਬ 12 ਦੇ ਵਿੱਚ, 9 ਤਰੀਕ ਦੀ।
ਹੂੰ। ਤੇ ਕਿੰਨੇ ਕੁ ਡਰੋਨ ਸੀ ਅੱਜ ਆਏ ਵੇਖੇ ਰਾਤ ਨੂੰ?
ਅੱਜ ਤੇ ਤੜਕੇ 4 ਵਜੇ ਜਿੰਨੀ ਵੀ ਉਹ ਹੋਏ ਆ, ਦੋ ਆਏ, ਤਿੰਨ ਆਏ, ਡਰੋਨ ਆਏ, ਪਰ ਫੇਰ ਗੋਲੀ ਚੱਲੀ ਗਾੜੀਓਂ। ਫਿਰ ਵੀ ਅਸੀਂ, ਮੇਰੇ ਰਿਸ਼ਤੇਦਾਰ ਪਤਾ ਲੈਣ ਆਏ ਸੀ, ਉਹਨਾਂ ਨੂੰ ਮੈਂ ਕਿਹਾ ਦਵਾ ਦਵ ਮੰਜੇ ਬਿਸਤਰੇ ਛੱਡ ਕੇ ਤੇ ਤੁਸੀਂ ਅੰਦਰ ਵੜ ਜਾਓ।
ਹੂੰ।
ਅੱਜ ਫੇਰ ਮਸਾਂ ਜਾਨ ਬਚਾ ਕੇ ਤੇ।
ਇਸ ਸੰਬੰਧ ਤੁਸੀਂ ਕੋਈ ਦੱਸਿਆ ਪੁਲਿਸ ਨੂੰ, ਕੋਈ ਸਰਕਾਰ ਨੂੰ ਇਤਲਾਹ ਦਿੱਤੀ ਆਪਣੀ?
ਨਹੀਂ, ਮੈਨੂੰ ਤਾਂ ਸਰ ਭੁਲੇਖਾ ਸੀ ਕਿ ਕੁਛ ਨਹੀਂ, ਕੈਂਕਰ ਵੱਜੀ ਆ। ਮੈਂ ਤਾਂ ਘਰ ਵੀ ਨਹੀਂ ਦੱਸਿਆ ਆਪਣੇ, ਨੋਰਮਲੀ ਸਮਝਿਆ।
ਹੂੰ।
ਪਰ ਮੈਨੂੰ ਜਦੋਂ ਜ਼ਿਆਦਾ ਮੁਸ਼ਕਲ ਆਈ ਆ ਤੇ ਫਿਰ ਮੈਂ ਜਾ ਕੇ ਹੋਸਪਿਟਲ ਰਿਪੋਰਟ ਕਰਵਾਈ ਹੈ, ਲਵਪ੍ਰੀਤ ਹੋਸਪਿਟਲ ਪੁਤਲੀਘਰ। ਉੱਥੇ ਜਾ ਕੇ ਫਿਰ ਐਕਸਰੇ ਦੇ ਵਿੱਚ ਉਹਨਾਂ ਡਬਲ ਐਕਸਰਾ ਕੀਤਾ ਵਾ, ਸਿੰਗਲ 'ਚ ਪਤਾ ਨਹੀਂ ਲੱਗਾ ਉਹਨਾਂ ਨੂੰ।
ਕਿੰਨੀ ਕੁ ਬਲੀਡਿੰਗ ਹੋਈ ਸੀ?
ਬਲੀਡਿੰਗ ਬਹੁਤ ਹੋਈ।
ਹੂੰ।
ਬਲੀਡਿੰਗ ਜਿੱਧਰ ਦੀ ਗੋਲੀ ਨਿਕਲੀ ਨਹੀਂ, ਅੰਦਰ ਹੀ ਰਹਿ ਗਈ ਗੋਲੀ।
ਹੂੰ।
ਜਿੱਥੋਂ ਵੱਜੀ ਆ ਉੱਥੋਂ ਥੋੜ੍ਹੀ ਬਹੁਤੀ ਬਲੀਡਿੰਗ ਹੋਈ ਆ, ਬਾਕੀ ਕੋਈ ਨਹੀਂ ਹੋਈ ਉਹ, ਕਿਉਂਕਿ ਜੇ ਬਾਹਰ ਆਉਂਦੀ ਤਾਂ ਫਿਰ ਤਾਂ ਪਤਾ ਨਹੀਂ ਕੀ ਹੋ ਸਕਦਾ ਸੀ।
ਗੋਲੀ ਕਿੱਡੀ ਕੁ ਵੱਡੀ ਸੀ?
ਗੋਲੀ ਭਾਜੀ ਮੈਂ ਇੱਥੇ ਹੁਣ ਮੁੰਡੇ ਫੌਜੀ ਸਾਡੇ ਹੈਗੇ, ਉਹਨਾਂ ਨੇ ਇੱਕ ਦੱਸਿਆ ਵੀ 315 ਦੀ ਗੋਲੀ ਹੈ, ਜਹਾਜ਼ ਸੁੱਟਣ ਵਾਲੀ ਗੋਲੀ ਆ।
ਹੂੰ।
ਉਹਦਾ ਸਿਰਫ ਗਾੜੀਓਂ ਬੁਲਟ ਆਇਆ ਬਾਹਰ।
ਹੂੰ।
ਬਾਕੀ ਗੋਲੀ ਤਾਂ ਤੁਹਾਨੂੰ ਪਤਾ ਜਿੱਥੇ ਚੱਲਣੀ ਉੱਥੇ ਰਹਿ ਜਾਣੀ। ਉਹਨਾਂ ਦੱਸਿਆ 3 ਇੰਚੀ ਲੰਬੀ ਹੁੰਦੀ ਹੈ ਅਤੇ ਸਿਰਫ ਜਿਹੜੀ ਨਿਕਲੀ ਆ ਉਹ ਸਵਾ ਇੰਚੀ ਤੋਂ ਪਲੱਸ, ਸਵਾ ਇੰਚੀ ਤਾਂ ਹੈ ਹੀ ਹੈ।
ਕਿੰਨਾ ਕੁ ਤੁਹਾਡਾ ਖਰਚਾ ਲੱਗ ਗਿਆ ਹੁਣ ਤੱਕ ਅਪਡੇਟ ਦੇ?
ਖਰਚਾ ਸਰ ਉਹਨਾਂ ਨੇ ਜੋ ਕੇਸ ਦਾ ਲੈਣਾ ਸੀ ਉਹ ਤਾਂ ਲੈਣਾ ਹੀ ਲੈਣਾ ਸੀ ਉਹਨਾਂ ਨੇ। ਉਸ ਤਰ੍ਹਾਂ ਦੇ ਉਹ ਇਹ ਆ ਕਿ ਮੈਨੂੰ ਉਹਨਾਂ ਨੇ ਪੁਲਿਸ ਦੀ ਵੀ ਰਾਏ ਲੈਣ ਤੋਂ ਪਹਿਲਾਂ ਹੀ ਉਹਨਾਂ ਨੇ ਐਡਮਿਟ ਕਰ ਲਿਆ ਕਿ ਤੈਨੂੰ ਟਾਈਮ ਜ਼ਿਆਦਾ ਹੋ ਗਿਆ। ਰਾਤ 11 ਵਜੇ ਦੀ ਵੱਜੀ ਆ ਅਤੇ ਦਿਨੇ ਮੈਂ 1:30 2 ਵਜੇ ਜਾ ਕੇ, ਮੈਨੂੰ ਕੋਈ ਕਹਿੰਦਾ ਸਿਵਲ ਚਲ ਜਾ, ਪਰ ਮੈਂ ਗਿਆ ਨਹੀਂ ਉੱਥੇ। ਮੈਂ ਕਿਹਾ ਹੋ ਸਕਦਾ ਅਣਗਹਿਲੀ ਨਾ ਹੋ ਜਾਵੇ, ਮੈਂ ਲੇਟ ਨਾ ਹੋ ਜਾ।
ਹੂੰ।
ਪਰ ਮੈਨੂੰ ਉਹਨਾਂ ਨੇ ਜਦ ਆਪਰੇਸ਼ਨ ਕੀਤਾ ਫਿਰ ਆਪਣੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਅਸੀਂ ਆਪ ਹੀ ਕਮਾਉਣ ਵਾਲੇ, ਆਪ ਹੀ ਖਾਣ ਵਾਲੇ ਬੱਚੇ ਆ, ਜੋ ਵੀ ਸਹੂਲਤ ਬਣਦੀ ਜ਼ਰੂਰ ਜੀ।
ਮੁਆਵਜ਼ਾ ਜਾਂ ਹੈਲਪ ਕੀਤੀ ਜਾਵੇ। ਠੀਕ।
ਬਾਕੀ ਮੈਂਬਰ ਪੰਚਾਇਤ ਦਾ ਸਾਡੇ ਸਾਬਕਾ ਸਰਪੰਚ ਸਾਹਿਬ ਵੀ ਆਏ ਨੇ, ਮੌਜੂਦਾ ਸਰਪੰਚ ਸਾਹਿਬ ਵੀ ਆਉਣ ਡਏ ਨੇ।
ਕੱਲ੍ਹ ਮਿਤੀ 10/5/25 ਨੂੰ MSC ਦਾ ਮੈਨੂੰ ਫੋਨ ਆਇਆ ਥਾਣੇ ਤੋਂ ਕਿ ਜਿਹੜਾ ਕੁਲਵੰਤ ਸਿੰਘ ਵਾਸੀ ਬੋਪਾ ਰਾਏ ਬਾਜ ਸਿੰਘ, ਨਵਦੀਪ ਸਿੰਘ ਹਸਪਤਾਲ ਜਿਹੜਾ ਉੱਥੇ ਅੰਮ੍ਰਿਤਸਰ ਦਾਖਲ ਆ ਤੇ ਬਿਆਨ ਲੈਣ ਲਈ ਪੁੱਜੋ।
ਹੂੰ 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 ਹੂੰ
ਉੱਥੇ ਦਾ ਬਿਆਨ ਹਾਸਲ ਕੀਤਾ, ਜਿਹਨੇ ਦੱਸਿਆ ਕਿ 9/5/25 ਦੀ ਰਾਤ ਕਰੀਬ 11:45 ਵਜੇ ਰਾਤ ਉਹ ਜਿਹੜੇ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਜੰਗ ਹੋ ਰਹੀ ਸੀ, ਉਹਦੇ ਸੰਬੰਧਿਤ ਉਹ ਬਾਹਰ ਪਿਸ਼ਾਬ ਕਰਨ ਲਈ ਨਿਕਲਿਆ।
ਹੂੰ ਹੂੰ ਹੂੰ
ਉਹਦੇ ਪੇਟ ਦੇ ਵਿੱਚ ਕੁਛ ਜਿਹੜੀ ਚੀਜ਼ ਲੱਗੀ ਅਸਮਾਨ ਤੋਂ ਡਿੱਗ ਕੇ, ਅਤੇ ਅਗਲੇ ਦਿਨ ਉਹਨੇ ਆ ਕੇ ਚੈੱਕਅਪ ਕਰਾਇਆ ਹਸਪਤਾਲ ਜਦੋਂ ਦਰਦ ਮਹਿਸੂਸ ਹੋਈ, ਅਤੇ ਉਹਨਾਂ ਨੇ ਦੱਸਿਆ ਵੀ ਤੇਰੇ ਪੇਟ ਦੇ ਵਿੱਚ ਸਿੱਕਾ ਨਿਕਲਿਆ ਇੱਕ ਗੋਲੀ ਦਾ, ਅਤੇ ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਆ।
ਹੂੰ ਹੂੰ ਹੂੰ
ਇਹ ਦੋਨੋਂ ਜਦੋਂ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਜੰਗ ਦੌਰਾਨ ਜਿਹੜਾ ਉੱਤੋਂ ਕੋਈ ਸਿੱਕਾ ਡਿੱਗਿਆ, ਅਤੇ ਉਹਦੇ ਮੁਤਾਬਕ ਜਿਹੜੀ ਬਣਦੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਹੂੰ।
ਪਿਓ ਪੁੱਤ, ਚਾਚੇ ਤਾਏ ਤੇ ਹੋਰ ਰਿਸ਼ਤੇ ਉਦੋਂ ਸ਼ਰਮਸਾਰ ਕਰਨ ਵਾਲੀ ਹਰਕਤ ਹੋ ਜਾਂਦੀ ਹੈ ਇਹਨਾਂ ਦੀ, ਜਦੋਂ ਜ਼ਮੀਨ ਦੇ ਪਿੱਛੇ ਇੱਕ ਦੂਸਰੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਇੱਕ ਬੇਹੱਦ ਹੀ ਛੋਟਾ ਸ਼ਬਦ ਹੈ ਜਿੱਥੇ ਖੂਨ ਦੇ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਦਿਖਾਈ ਦਿੰਦੇ ਹੋਣ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਖੂਨ ਦੇ ਰਿਸ਼ਤੇ ਜ਼ਮੀਨ ਦੇ ਚੱਲਦੇ ਖਤਮ ਹੁੰਦੇ ਹੋਏ, ਤਾਰ-ਤਾਰ ਹੁੰਦੇ ਹੋਏ ਦਿਖਾਈ ਦਿੱਤੇ ਨੇ। ਸੋ ਆਪਾਂ ਦੱਸ ਰਹੇ ਹਾਂ ਜਿੱਥੇ ਇੱਕ ਪੁੱਤ ਦੇ ਵੱਲੋਂ ਆਪਣੇ ਪਿਓ ਦਾ ਕਤਲ ਕਰ ਦਿੱਤਾ ਗਿਆ, ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਤਾਂ ਦੱਸ ਦਈਏ ਵਿਧਾਨ ਸਭਾ ਚੋਣਾਂ ਲੜ ਚੁੱਕੇ ਕਿਸਾਨ ਆਗੂ ਦਾ ਪੁੱਤਰ ਹੈਗਾ, ਉਸ ਦੇ ਵੱਲੋਂ ਕਤਲ ਕੀਤਾ ਗਿਆ। ਬਠਿੰਡਾ ਤਲਵੰਡੀ ਇਸ ਸਾਬੋ ਦੀ ਗੱਲ ਕਰੀਏ ਤਾਂ 2025 ਚ ਹਲਕਾ ਤਲਵੰਡੀ ਸਾਬੋ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਧਾਨ ਸਭਾ ਚੋਣਾਂ ਲੜ ਚੁੱਕੇ ਕਿਸਾਨ ਆਗੂ ਦਵਿੰਦਰ ਸਿੰਘ ਸਰਾਂ ਦਾ ਜ਼ਮੀਨ ਦੇ ਚੱਲਦਿਆਂ ਪੁੱਤ ਦੇ ਵੱਲੋਂ ਉਸਦੇ ਦੋ ਸਾਥੀਆਂ ਦੇ ਨਾਲ ਮਿਲ ਕੇ ਉਸਦਾ ਕਤਲ ਕਰ ਦਿੱਤਾ ਗਿਆ। ਇਹ ਮਾਮਲਾ ਜੋ ਹੈ ਇਸ ਵੇਲੇ ਸਾਹਮਣੇ ਆਇਆ ਹੈ। ਪੁੱਤ ਨੇ ਆਪਣੇ ਦੋ ਸਾਥੀਆਂ ਦੇ ਨਾਲ ਮਿਲ ਕੇ ਆਪਣੇ ਪਿਓ ਦਾ, ਕਿਸਾਨ ਆਗੂ ਜੋ ਕਿ ਵਿਧਾਨ ਸਭਾ ਚੋਣਾਂ 2025 ਕਿਸਾਨਾਂ ਦੇ ਲੜ ਚੁੱਕਿਆ ਹੈ, ਉਸ ਦਾ ਕਤਲ ਕਰ ਦਿੱਤਾ ਹੈ। ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨ ਤੇ ਮ੍ਰਿਤਕ ਦੇ ਪੁੱਤਰ ਨੂੰ ਉਸਦੇ ਸਾਥੀਆਂ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਜਾਂਚ ਇਸ ਦੀ ਕੀਤੀ ਜਾ ਰਹੀ ਹੈ। ਤੋ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਰਿਸ਼ਤੇ ਉੱਥੇ ਹੀ ਤਾਰ-ਤਾਰ ਹੁੰਦੇ ਹੋਏ ਦਿਖਾਈ ਦਿੰਦੇ ਨੇ, ਜਿਸ ਤਰੀਕੇ ਦੇ ਨਾਲ ਪਿਓ ਪੁੱਤ ਦਾ ਨਹੀਂ ਰਿਹਾ, ਪੁੱਤ ਪਿਓ ਦਾ ਨਹੀਂ ਰਿਹਾ। ਜ਼ਮੀਨ ਦੇ ਚੱਲਦੇ, ਜ਼ਮੀਨ ਦੇ ਕਬਜ਼ਿਆਂ ਦੇ ਚੱਲਦੇ, ਜ਼ਮੀਨਾਂ ਦੇ ਚੱਲਦੇ ਜਦੋਂ ਇਹੋ ਜਿਹੇ ਕਤਲ ਹੁੰਦੇ ਹੋਏ ਦਿਖਾਈ ਦਿੰਦੇ ਨੇ, ਜਿਸ ਤੋਂ ਬਾਅਦ ਲਗਾਤਾਰ ਕਈ ਸਵਾਲ ਜਿਹੜੇ ਨੇ ਖੜੇ ਹੋ ਜਾਂਦੇ ਨੇ। ਤੇ ਉੱਥੇ ਹੀ ਹੁਣ ਇਸ ਨੂੰ ਲੈ ਕੇ ਗੱਲਬਾਤ ਸਾਹਮਣੇ ਆਈ ਹੈ, ਕੀ ਕੁਝ ਕਿਹਾ ਗਿਆ ਪੁਲਿਸ ਦੇ ਵੱਲੋਂ ਵੀ, ਇੱਕ ਵਾਰ ਤੁਸੀਂ ਇਹ ਸੁਣ ਲਓ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ ਇੱਕ PS ਸਦਰ ਨੇ under the leadership of Shri Harinder Singh SHO ਤੇ ASP north Shri Rishabh Bhola ਜੀ, ਇਹਨਾਂ ਨੇ ਇੱਕ ਮਰਡਰ ਕੇਸ ਇੱਕ ਟਰੇਸ ਕੀਤਾ ਹੈ, ਜਿਹੜਾ ਕਿ FIR number 48 ਹੈ, ਡੇਟਡ 13/4/2025, ਅੰਡਰ ਸੈਕਸ਼ਨ 103(1), 61(2), 253, 253 8, 190, 91 3 BNS ਤੇ ਆਰਮਜ਼ ਐਕਟ ਤਹਿਤ। ਇਹਦੇ 'ਚ ਲੋਕਲ ਪੁਲਿਸ ਨੇ ਤਿੰਨ ਬੰਦੇ ਅਰੈਸਟ ਕੀਤੇ ਹੈ, ਅਮਰਪ੍ਰੀਤ ਸਿੰਘ ਅਲਾਇਸ ਬਬਲੂ, ਆਕਾਸ਼ਦੀਪ ਸਿੰਘ ਅਲਾਇਸ ਕੱਸੀ ਤੇ ਸ਼ੇਰਾ ਸਨ of ਜਨਕ ਰਾਜ। ਇਹਨਾਂ ਨੇ ਬੇਸਿਕਲੀ 12 ਤਰੀਕ, 12 ਅਪ੍ਰੈਲ 2025 ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ 11 ਵਜੇ ਲਾਗੇ ਤਾਗੇ। ਉਹ ਡਿਸੀਜ਼ਡ ਦਾ ਨਾਮ ਹੈ ਅਰਨਬ ਸਿੰਘ ਅਲਾਇਸ ਲਵ। ਇਹ ਬੇਸਿਕਲੀ ਜਿਹੜਾ ਲਵ ਹੈ, ਉਹਦਾ ਤੇ ਹਰਸ਼ਵੀਰ ਦਾ ਤਕਰੀਬਨ 1 ਅਪ੍ਰੈਲ ਦੇ ਲਾਗੇ ਤਾਗੇ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ, ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ, ਉਹਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ, ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ਡ ਹੈ ਲਵ। ਤੇ ਜਦੋਂ ਉਹਦੇ ਮਗਰ ਲੱਗਿਆ, ਇਹਨਾਂ ਨੇ 12 ਤਰੀਕ ਨੂੰ ਰੈਕੀ ਰੁਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ 11 ਵਜੇ ਇਹਨੂੰ, ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਇਹਦਾ ਕਤਲ ਕਰਤਾ। ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਭੋਲਾ ਜੀ ਨੇ ਟੀਮਸ ਬਣਾਈ ਤੇ ਵੱਖ-ਵੱਖ ਥਾਵਾਂ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਆਪਣਾ ਮਰਡਰ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਹੈ। ਤੇ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹ ਬੇਸਿਕਲੀ ਇਹ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੇ ਹੈਗੇ ਹੈ। ਤੇ ਜਿਹੜਾ ਕੱਸੀ ਹੈ, ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ, ਇਹਦੇ ਕੋਲੋਂ ਸਾਨੂੰ ਇੱਕ .30 ਬੋਰ ਦੀ ਪਿਸਟਲ ਦੀ ਰਿਕਵਰੀ ਹੋਈ ਹੈ, ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇਸੀ ਪਿਸਟਲ ਹੈ।
ਉਮਰ ਇਹਨਾਂ ਦੀ ਬੇਸਿਕਲੀ 27-28 ਸਾਲ ਦੇ ਲਾਗੇ ਤਾਗੇ ਉਮਰ ਹੈਗੀ ਹੈ ਤੇ ਜਿਹੜੇ ਅਕਿਊਜ਼ਡ ਨੇ, ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ। ਜਿਹੜਾ ਡਿਸੀਜ਼ਡ ਹੈ, ਉਹਦੇ ਤੇ ਕੋਈ ਸਨੈਚਿੰਗ ਦੇ ਪਰਚੇ ਤੇ ਇਹਦੇ ਆਪਣਾ 307 ਦਾ ਵੀ ਪਰਚਾ 2019 ਦਾ ਚੱਲ ਰਿਹਾ ਸੀਗਾ ਤੇ ਇਹਨਾਂ ਦੀ ਮਾੜੀ ਮੋਟੀ ਲਾਗ ਡਾਟ ਆਪਸ ਵਿੱਚ ਸੀਗੀ, ਪਰ ਜਦੋਂ ਹਰਸ਼ਵੀਰ ਨਾਲ ਲੜਾਈ ਹੋਈ ਇਹਦੀ ਅਰਨਵ ਦੀ, ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟੀਵੇਟ ਹੋ ਗਏ ਬਬਲੂ ਹੋਣੀ ਤੇ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਇਹਦਾ ਕਤਲ ਕੀਤਾ। ਤੇ ਹੋਰ ਵੀ 6-7 ਲੋਕ ਹੈਗੇ ਆ ਜਿਹਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ 6 ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਵ ਸੀਗੇ। ਤੇ ਜਿਵੇਂ ਹੀ ਅਸੀਂ ਉਹਨਾਂ ਲਈ ਵੀ ਉਹਨਾਂ ਨੂੰ ਫੜਨ ਲਈ ਵੀ ਟੀਮਸ ਟੂਮਸ ਬਣਾਈਆਂ ਤੇ ਜਿਵੇਂ ਹੀ ਪਤਾ ਚੱਲੂਗਾ ਉਵੇਂ ਹੀ ਅਸੀਂ, ਜਿਵੇਂ ਫੜੇ ਜਾਣਗੇ ਉਵੇਂ ਹੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਸਰ, ਮੇਜਰ ਕਾਰਨ ਕੀ ਰਿਹਾ? ਕਿਉਂਕਿ ਪੰਜ ਗੋਲੀਆਂ ਮਾਰੀਆਂ ਗਈਆਂ।
ਹਾਂਜੀ, ਇਹਨਾਂ ਦਾ ਕਾਰਨ ਇਹ ਲੜਾਈ ਸੀਗੀ ਜੀ, ਜਿਹੜੀ ਹਰਸ਼ਵੀਰ ਤੇ ਇਹਦੀ ਲਵ ਦੀ ਹੋਈ ਸੀਗੀ ਜੀ।
ਤੇ ਕੋਈ ਹੈਰੋਇਨ ਨੂੰ ਲੈ ਕੇ ਵੀ ਝਗੜਾ ਸੀ, ਚਿੱਟੇ ਦੀ ਵਿਕਰੀ ਨੂੰ ਲੈ ਕੇ?
ਚਿੱਟੇ ਦਾ ਹਾਲੇ ਕੁਝ ਐਸਾ ਸਾਹਮਣੇ ਨਹੀਂ ਆਇਆ, ਪਰ ਇਹਨਾਂ ਦੀ ਲੜਾਈ ਝਗੜਾ ਵਿੱਚ ਵਿੱਚ ਮੇਨ ਲੜਾਈ ਆਇਆ ਸੀ, ਪਰ ਵਿੱਚ ਵਿੱਚ ਵੀ ਇਹਨਾਂ ਦੀ ਨੋਕ ਝੋਕ ਚੱਲਦੀ ਰਹਿੰਦੀ ਸੀਗੀ ਜੀ।
ਕਿਸ ਗੱਲ ਤੋਂ ਨੋਕ ਝੋਕ ਚੱਲਦੀ ਰਹਿੰਦੀ ਸੀ?
ਇਹਨਾਂ ਦੇ ਜਿਵੇਂ ਗਰੁੱਪਸ ਬਣੇ ਹੁੰਦੇ ਆ ਆਪਣਾ ਮਹੱਲੇ 'ਚ, ਪੰਜ ਸੱਤ ਜਣੇ ਇੱਕ ਇੱਕ ਗਰੁੱਪ ਇੱਕ ਬੰਦੇ ਦੇ ਪਾਸੇ ਹੁੰਦੇ, ਪੰਜ ਸੱਤ ਜਣੇ ਦੂਸਰੇ ਬੰਦੇ ਦੇ ਪਾਸੇ ਹੁੰਦੇ ਆ। ਐਵੇਂ ਮਾੜੀ ਮੋਟੀ ਲੜਾਈ ਜਿਵੇਂ ਗਲੀ ਮੁਹੱਲਿਆਂ 'ਚ ਚੱਲਦੀ ਹੈ।
ਨਸ਼ਾ ਕਿਸ ਤਰ੍ਹਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਘਰ ਕਰਦਾ ਜਾ ਰਿਹਾ ਹੈ, ਇਹ ਹੁਣ ਜਿਹੜੀ ਤੁਹਾਨੂੰ ਖਬਰ ਦੱਸਣ ਲੱਗਿਆ ਇਸ ਦੀ ਜੀਂਦੀ ਜਾਗਦੀ ਉਦਾਹਰਣ ਹੈ, ਕਿਉਂਕਿ ਦੇਖਿਆ ਜਾ ਰਿਹਾ ਇੱਕ ਸ਼ਖਸ ਦੇ ਵੱਲੋਂ ਜਦੋਂ ਉਸ ਨੂੰ ਨਸ਼ਾ ਨਹੀਂ ਮਿਲਿਆ, ਉਸ ਸ਼ਖਸ ਨੇ ਖੁਦ ਨੂੰ ਖਤਮ ਕਰ ਲਿਆ। ਖਤਮ ਇਸ ਤਰੀਕੇ ਨਾਲ ਕੀਤਾ ਕਿ ਸੁਣ ਕੇ ਤੁਹਾਡੀ ਵੀ ਰੂਹ ਕੰਬ ਉੱਠੇਗੀ। ਉਸਨੇ ਖੁਦ ਨੂੰ ਹੀ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਗਾ ਦਿੱਤੀ। ਮਾਮਲਾ ਜੋ ਹੈ ਮੋਗਾ ਦਾ ਸਾਹਮਣੇ ਆ ਰਿਹਾ। ਮੋਗਾ ਦੇ ਵਿੱਚ ਇੱਕ ਵਿਅਕਤੀ ਜੋ ਕਿ ਨਸ਼ੇ ਦਾ ਆਦੀ ਸੀਗਾ ਤੇ ਜਦੋਂ ਉਸ ਨੂੰ ਨਸ਼ਾ ਨਹੀਂ ਮਿਲਿਆ, ਉਹ ਆਪਣੀ ਪਤਨੀ ਦੇ ਤੋਂ ਪੈਸੇ ਲੈ ਕੇ ਹਮੇਸ਼ਾ ਨਸ਼ਾ ਲੈ ਕੇ ਆਉਂਦਾ ਸੀ। ਜਦੋਂ ਉਸਦੀ ਪਤਨੀ ਨੇ ਉਸ ਨੂੰ ਪੈਸੇ ਨਹੀਂ ਦਿੱਤੇ ਤੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਇਸ ਵੱਡੀ ਦੇ ਕਿਹਾ ਜਾ ਸਕਦਾ ਹੈ ਚੀਜ਼ ਨੂੰ ਅੰਜਾਮ ਦਿੱਤਾ ਗਿਆ, ਵੱਡੀ ਗੱਲ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੇ ਵੱਲੋਂ ਖੁਦ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਮਾਮਲਾ ਜਿਹੜਾ ਹੈ ਕਾਫੀ ਪੇਚੀਦਾ ਹੋ ਗਿਆ। ਲੋਕਾਂ ਦੇ ਵਿੱਚ ਇਸ ਵੇਲੇ ਡਰ ਤੇ ਸਹਿਮ ਦਾ ਮਾਹੌਲ ਬਣ ਗਿਆ ਤੇ ਇਸ ਦੇ ਨਾਲ ਇਹ ਵੀ ਚੀਜ਼ ਦੇਖੀ ਜਾ ਸਕਦੀ ਹੈ ਕਿ ਇੰਜ ਨਸ਼ਾ ਜੋ ਹੈ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਚੁੱਕਿਆ ਹੈ, ਘਰ ਕਰ ਚੁੱਕਿਆ ਹੈ, ਜ਼ਿਹਨ ਦੇ ਵਿੱਚ ਘਰ ਕਰ ਚੁੱਕਿਆ ਹੈ। ਤੇ ਉੱਥੇ ਹੀ ਨਸ਼ਾ ਨਾ ਮਿਲਣ ਦੇ ਕਾਰਨ ਇਸ ਵਿਅਕਤੀ ਨੇ ਜੋ ਖੁਦ ਨੂੰ ਅੱਗ ਲਗਾਈ ਹੈ, ਇੱਕ ਬੇਹੱਦ ਹੀ ਵੱਡੀ ਤੇ ਇੱਕ ਬੇਹੱਦ ਹੀ ਇਹੋ ਜਿਹੀ ਗੱਲ ਹੋ ਜਾਂਦੀ ਹੈ ਕਿ ਉਸ ਵੇਲੇ ਕੀ ਕੀਤਾ ਜਾ ਰਿਹਾ ਸੀ, ਕਿਉਂਕਿ ਜਿੱਥੇ ਲਗਾਤਾਰ ਪੰਜਾਬ ਪੁਲਿਸ ਜੋ ਹੈ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਪੂਰੀ ਇੱਕ ਵਾਰ ਚਲਾ ਰਹੀ ਹੈ, ਇੱਕ ਪੂਰੀ ਮੁਹਿੰਮ ਚਲਾ ਰਹੀ ਹੈ, ਪਰ ਉੱਥੇ ਹੀ ਕੁਝ ਐਸੇ ਵੀ ਲੋਕ ਨੇ ਜੋ ਕਿ ਨਸ਼ਾ ਨਾ ਮਿਲਣ ਦੇ ਕਾਰਨ ਖੁਦ ਨੂੰ ਹੀ ਖਤਮ ਕਰ ਰਹੇ ਨੇ। ਇਸ ਦੇ ਬਾਬਤ ਗੱਲਬਾਤ ਕਰਦੇ ਹਾਂ, ਕੀ ਕੁਝ ਸਾਹਮਣੇ ਆਇਆ, ਇੱਕ ਵਾਰ ਤੁਹਾਨੂੰ ਇਹ ਸੁਣਾ ਦਿੰਦੇ ਹਾਂ।
ਕੀ ਹੋਇਆ ਸਾਰਾ ਹਾਦਸਾ ਜੋ
ਕੁਛ ਨਹੀਂ ਜੀ, ਇਹ ਚਿੱਟਾ ਮੰਗਦੇ, ਘਰ ਤੋਂ ਸਾਰਾ ਸਮਾਨ ਵੇਚੀ ਜਾਂਦੇ ਚੱਕ ਚੱਕ ਕੇ। ਰੋਜ਼ ਦਿਹਾੜੀ ਕਿੱਥੋਂ ਲੈ ਕੇ, ਕਿਤੇ ਗੁਆਂਢ ਗੁਆਂਢ ਮੰਗ ਕੇ ਲਿਆਉਂਦੀ, ਕਿਤੇ ਕੁਛ ਕਹਿੰਦੇ ਸਾਰਾ ਕੁਝ ਵੇਚਦੇ, ਨਿਕਲ ਜਾ ਇੱਥੋਂ, ਚਿੱਟਾ ਚਾਹੀਦਾ ਜਾਂ ਤਾਂ ਮੈਨੂੰ।
ਤੇ ਕੀ ਲੱਗਦਾ ਤੁਹਾਡੇ?
ਮੇਰੇ ਹਸਬੈਂਡ ਆ, ਉਧਰੋਂ ਮੇਰੇ ਸਹੁਰੇ ਘਰੋਂ ਲੈ ਕੇ ਆਇਆ ਬੋਤਲ ਤੇਲ ਦੀ।
ਅੱਛਾ ਜੀ।
ਕਹਿੰਦਾ ਮੈਂ ਉੱਤੇ ਪਾਉਣਾ, ਨਹੀਂ ਤਾਂ ਮੈਨੂੰ ਦੋ।
ਕੀ ਮੰਗਦਾ?
ਚਿੱਟਾ ਮੰਗਦਾ ਜੀ, ਪੈਸੇ ਮੰਗਦਾ।
ਅੱਜ ਕੀ ਹੋਇਆ?
ਅੱਜ ਪੈਸੇ ਮੰਗਦਾ ਸੀ ਚਿੱਟੇ ਨੂੰ।
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਉਦੋਂ ਬਾਅਦ ਚ ਲੜਾਈ ਹੋਈ, ਮੈਂ ਕਿਹਾ ਮੇਰੇ ਕੋਲ ਹੈ ਨਹੀਂ, ਹੱਥ ਖੜੇ, ਮੈਂ ਕਿੱਥੋਂ ਲਿਆ ਕੇ ਦੇਵਾਂ? ਕਹਿੰਦਾ ਮੈਂ ਆ ਮਾਰਦਾ, ਖੁਦਕੁਸ਼ੀ ਕਰਦਾ ਏ। ਮੈਂ ਉਹ ਤੇ ਫੋਨ ਤੇ MC ਸਾਹਿਬ ਨਾਲ ਗੱਲ ਕਰੀ ਜਾਂਦੀ ਸ਼ਿੰਦਰ ਨਾਲ, ਹਜੇ ਮੇਰੇ ਫੋਨ ਤੇ ਚੱਲੀ ਜਾਂਦੀ ਗੱਲ। ਉਧਰੋਂ ਬੋਤਲ ਲਿਆਇਆ ਮੰਮੀ ਘਰੋਂ, ਮੈਨੂੰ ਨਹੀਂ ਪਤਾ ਨੇ ਲਿਆ ਕੇ ਇੱਥੇ ਪਾ ਲਈ। ਜਦੋਂ ਅੱਗ ਲਾਉਣ ਲੱਗਾ ਤੇ ਮੈਂ ਫੜ ਲਈ, ਇਹਨੇ ਮੇਰੇ ਆਹ ਮਾਰਿਆ ਜ਼ੋਰ ਦੀ ਧੱਕਾ, ਇੱਥੇ ਮੇਰਾ ਖੂਨ ਕੱਢ, ਮੈਂ ਇੱਧਰ ਆਈ, ਇਹਨਾਂ ਸਾਰੇ ਮਹੱਲੇ ਚ ਰੌਲਾ ਪਾਇਆ ਆਣ ਕੇ, ਮੈਂ ਨਾਲ ਅੱਗ ਬੁਝਾਈ ਆਪ ਖੁਦ।
ਇਹ ਨਸ਼ਾ ਕਰਦਾ ਜੀ?
ਹਾਂਜੀ, ਚਿੱਟਾ ਪੀਂਦਾ ਸੀ।
ਅੱਜ ਨੇ ਤੇ ਅੱਗ ਤੇਲ ਆਪਣੇ ਪਾਇਆ?
ਆਪਣੇ ਆਪ ਆਇਆ, ਉਧਰੋਂ ਲੈ ਕੇ ਆਇਆ, ਮੰਮੀ ਘਰੋਂ ਲੈ ਕੇ ਆਇਆ, ਮੇਰੀ ਸੱਸ ਘਰੋਂ।
ਮਾਤਾ ਜੀ, ਤੁਹਾਡੇ ਮੁੰਡੇ ਨਾਲ?
ਆਪਾਂ ਨੂੰ ਤਾਂ ਕੋਈ ਪਤਾ ਨਹੀਂ, ਸਾਡੇ ਨਾਲ ਤਾਂ ਕੋਈ ਹੈ ਹੀ ਨਹੀਂ। ਆਇਆ ਨਾ ਵੀ ਅੱਡ ਵਿੱਡ।
ਹਾਂਜੀ।
ਤੇ ਆਪਣਾ ਕੋਈ ਲਿੰਕ ਡੈਂਕ ਨਹੀਂ, ਕੰਧ ਕੱਢੀ ਹੈ, ਗੇਟ ਅੱਡ ਆ ਤੇ ਆਪਣੇ ਨਾਲ ਕੋਈ ਹੈ ਨਹੀਂ ਲੈਣ ਦੇ।
ਕੀ ਖਾਂਦਾ ਕੀ ਹੈ ਜੀ?
ਆਪਾਂ ਨੂੰ ਨਹੀਂ ਪਤਾ।
ਅੱਜ ਕੀ ਹਾਦਸਾ ਹੋਇਆ ਜਿਹੜਾ ਅੱਗ ਲਾਈ ਹੈ?
ਆਪਾਂ ਨੂੰ ਪਤਾ ਹੀ ਨਹੀਂ ਕਿਉਂ, ਆਪਾਂ ਤਾਂ ਹੁਣ ਆਪਦੇ ਘਰੇ ਬੈਠੇ ਹਾਂ, ਕੰਧ ਕੱਢੀ, ਆਪਾਂ ਨੂੰ ਇਸ ਗੱਲ ਦਾ ਕੀ ਪਤਾ, ਆਪਾਂ ਕੀ ਕਹਿ ਸਕਦੇ ਹਾਂ।
ਇੱਕ ਬੰਦੇ ਨੇ ਆਪਦੇ ਆਪ ਨੂੰ ਅੱਗ ਲਾਈ ਹੈ, ਕੀ ਇਹ ਮਾਮਲਾ ਸਾਰਾ, ਕਿੱਥੇ ਦੀ ਗੱਲ ਹੈ?
ਇਹ ਵਾਰਡ ਨੰਬਰ 8 ਜੀ, ਮੇਰਾ ਆਪਣਾ ਪਰਿਵਾਰ ਆ, ਆਪਣਾ ਵਾਰਡ ਆ ਮੇਰਾ ਇਹ। ਤੇ ਇਹ ਕਹਿ ਸਕਦੇ ਆ ਕਿ ਲੰਮੇ ਸਮੇਂ ਤੋਂ ਜਿਹੜਾ ਕਿ ਚਿੱਟੇ ਖਾਣ ਦਾ ਆਦੀ ਸੀਗਾ ਤੇ ਸਾਡੀ ਜਿਹੜੀ ਇਹਦੀ ਵਾਈਫ ਆ, ਇਹਨੇ ਵਿਚਾਰੀ ਨੇ ਬਹੁਤ ਇਲਾਜ ਲੂਜ ਵੀ ਕਰਾਉਂਦੀ ਆ ਤੇ ਇਹਦਾ ਜਿਹੜਾ ਕਿ ਖਰਚਾ ਵਾ ਸਾਰਾ ਇਹੀ ਕਰਦੀ ਆ ਵਿਚਾਰੀ, ਜਿੰਨਾ ਕਿ ਕਰ ਸਕਦੀ ਆ। ਹੁਣ ਪਿਛਲੇ ਦਿਨੇ ਵੀ ਹਸਪਤਾਲ 'ਚ ਐਡਮਿਟ ਸੀਗਾ ਇਹ, ਤੇ ਪਰ ਨਸ਼ੇ ਦੀ ਜਿਹੜੀ ਨੱਥ ਲੱਗੀ ਹੁੰਦੀ ਆ ਚਿੱਟੇ ਦੀ, ਤੇ ਉਹ ਅੱਜ ਪੈਸੇ ਦੀ ਡਿਮਾਂਡ ਕਰਦਾ ਸੀਗਾ, ਜੋ ਪੈਸਾ ਹੁਣ ਵਿਚਾਰੀ ਉਹ ਕਿੱਥੋਂ ਦਵੇ? ਤੇ ਜਿਹੜਾ ਕਿ ਹੁਣ ਇਹਨੇ ਤੇਲ ਵਾਲੀ ਬੋਤਲ ਲਿਆਂਦੀ ਆਪਦੇ ਹੱਥ ਤੇ ਪਾ ਕੇ ਤੇ ਜਿਹੜੀ ਕਿ ਇਹਨੂੰ ਅੱਗ ਲਾ ਲਈ ਆ। ਹੁਣ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਇਹਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਬਾਕੀ ਜੋ ਵੀ ਅੱਗੇ ਕਾਰਵਾਈ ਹੋਊਗੀ ਜਾਂ ਕੋਈ ਪੁਲਿਸ ਪ੍ਰਸ਼ਾਸਨ ਬਿਲਕੁਲ ਜੀ ਬਿਲਕੁਲ, ਇਹਦੇ ਬੱਚੇ ਆ ਜੀ, ਦੋ ਹੈ ਜੀ ਮੇਰੇ ਕੋਲ।
ਇਹ ਵਿਆਹਿਆ ਵਰਿਆ ਜੀ? ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਜੀ?
ਕਰੀਬ ਹੋਊਗੀ ਜੀ ਇਹਦੀ 35-40 ਸਾਲ ਉਮਰ ਹੋਣੀ ਚਾਹੀਦੀ, 35।
ਕੰਮ ਕਾਰ ਕੁਝ ਨਹੀਂ ਕਰਦਾ ਜੀ?
ਜੋ ਚਿੱਟੇ ਵਾਲੇ ਨੇ ਕਾਹਦਾ ਕੰਮ ਕਰਨ ਦਾ, ਵਿਹਲਾ ਜੀ ਸਾਰੀ ਦਿਹਾੜੀ ਬਸ ਕਿਤੇ ਇੱਧਰ ਕਿਤੇ।
ਸਥਿਤੀ ਕੀ ਹੈ ਜੀ ਇਸ ਟਾਈਮ ਦੀ?
ਸਥਿਤੀ ਹਜੇ ਦੇਖਣ ਨੂੰ ਠੀਕ ਲੱਗਦੀ, ਪਰ ਜਿਹੜਾ ਮਰਗ ਹੋਇਆ ਹੁੰਦਾ, ਜਿਹੜਾ ਸੜਿਆ ਹੁੰਦਾ, ਇਹ ਚ ਬਾਅਦ ਚ ਹੀ ਪਤਾ ਲੱਗਦਾ ਵਾ, ਕਿਉਂਕਿ ਜਦੋਂ ਇਹਦੇ ਸਰੀਰ ਦੇ ਜਿਹੜੇ ਅੰਗ ਸੜੇ ਹੁੰਦੇ ਆ ਤੇ ਉਹ ਫਿਰ ਜ਼ਿਆਦਾ ਜਿਹੜੀ ਕਿ ਇਨਫੈਕਸ਼ਨ ਕਹਿ ਲਓ ਜਾਂ ਕੋਈ ਹੋਰ ਪ੍ਰੋਬਲਮ ਕਰਕੇ ਜ਼ਿਆਦਾ ਹੋ ਜਾਂਦਾ, ਪਰ ਜੋ ਬਾਕੀ ਤਕਰੀਬਨ ਹੈਗਾ ਜੀ, 50% ਹੈਗਾ।
ਸਾਰਾ ਝੁਲਸ ਗਿਆ ਜੀ? ਕੱਪੜਿਆਂ ਦੇ ਹਿਸਾਬ ਨਾਲ ਦੇਖੀ
ਕੱਪੜੇ ਤਾਂ ਦੇਖੋ, ਕੱਪੜੇ ਤੁਹਾਡੇ ਸਾਹਮਣੇ ਸਾਰੇ ਮੱਚ ਹੀ ਗਏ ਆ, ਕਿਉਂਕਿ ਤੇਲ ਪਾਇਆ ਸੀਗਾ ਕੱਪੜੇ, ਪਰ ਅੱਗ ਕਿੱਥੇ ਛੱਡਦੀ ਆ।
ਟ੍ਰੈਫਿਕ ਸ਼ੁਰੂ ਤੋਂ ਹੀ ਲੋਕਾਂ ਦੀ ਸਮੱਸਿਆ ਰਹੀ ਹੈ ਤੇ ਜਿਸ ਨੂੰ ਦੂਰ ਕਰਨ ਲਈ ਲਗਾਤਾਰ ਕਦਮ ਚੱਕੇ ਜਾ ਰਹੇ ਨੇ। ਇਨਕਰੋਚਮੈਂਟ ਜਿਹੜੇ ਕਰਦੇ ਨੇ ਦੁਕਾਨਦਾਰ, ਉਹਨਾਂ ਤੇ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਉੱਥੇ ਹੀ ਲਗਾਤਾਰ ਦੇਖਿਆ ਜਾਂਦਾ ਹੈ ਲੋਕ ਨਹੀਂ ਹਟਦੇ, ਦੁਕਾਨਦਾਰ ਨਹੀਂ ਹਟਦੇ, ਉਹਨਾਂ ਦੇ ਵੱਲੋਂ ਦੁਕਾਨ ਦੇ ਬਾਹਰ ਸਮਾਨ ਰੱਖਿਆ ਜਾਂਦਾ ਹੈ, ਲੋਕਾਂ ਨੂੰ ਆਵਾਜਾਈ 'ਚ ਦਿੱਕਤ ਆਉਂਦੀ ਹੈ ਤੇ ਟ੍ਰੈਫਿਕ ਦੀ ਸਮੱਸਿਆ ਉੱਥੇ ਵੱਧ ਜਾਂਦੀ ਹੈ। ਹੁਣ ਇਸ ਨੂੰ ਵੇਖਦੇ ਹੋਏ ਵੱਡੇ ਕਦਮ ਜਿਹੜੇ ਚੱਕੇ ਗਏ ਨੇ। ਖਬਰ ਜਿਹੜੀ ਇਸ ਵੇਲੇ ਦੀ ਮੋਗਾ ਤੋਂ ਸਾਹਮਣੇ ਆ ਰਹੀ ਹੈ, ਦੱਸ ਦਈਏ ਮੋਗਾ ਦੇ ਵਿੱਚ ਹੁਣ ਹਰਜੀਤ ਸਿੰਘ ਦੇ ਵੱਲੋਂ ਟ੍ਰੈਫਿਕ ਇੰਚਾਰਜ ਦਾ ਅਹੁਦਾ ਸੰਭਾਲਿਆ ਗਿਆ। ਅਹੁਦਾ ਸੰਭਾਲਦੇ ਉਹਨਾਂ ਨੇ ਇੱਕ ਵੱਡਾ ਐਕਸ਼ਨ ਲਿਆ ਹੈ। ਜਿਹੜੇ ਹੁੱਲੜਬਾਜ਼ੀ ਕਰਨ ਵਾਲੇ ਨੇ ਉਹਨਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਹੈ। ਮੋਗਾ ਸ਼ਹਿਰ ਦੇ ਵਿੱਚ ਆ ਰਹੀ ਜਿਹੜੀ ਟ੍ਰੈਫਿਕ ਦੀ ਸਮੱਸਿਆ, ਉਸ ਨੂੰ ਵੇਖਦੇ ਹੋਏ ਐਸਐਸਪੀ ਮੋਗਾ ਦੇ ਨਿਰਦੇਸ਼ਾਂ ਦੇ ਤਹਿਤ ਹਰਜੀਤ ਸਿੰਘ ਵੱਲੋਂ ਅੱਜ ਟ੍ਰੈਫਿਕ ਇੰਚਾਰਜ ਦਾ ਅਹੁਦਾ ਸੰਭਾਲ ਲਿੱਤਾ ਗਿਆ। ਅੱਜ ਅਹੁਦਾ ਸੰਭਾਲਦੇ ਉਹਨਾਂ ਨੇ ਟ੍ਰੈਫਿਕ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਨਜਾਇਜ਼ ਕਬਜ਼ੇ ਕਰਦੇ ਨੇ, ਯਾਨੀ ਕਿ ਦੁਕਾਨ ਦੇ ਬਾਹਰ ਸਮਾਨ ਰੱਖਦੇ ਨੇ, ਉਹਨਾਂ ਨੂੰ ਹਟਾਇਆ ਜਾਵੇ, ਜਿਸ ਦੀ ਜਾਣਕਾਰੀ ਪ੍ਰੈਸ ਵਾਰਤਾ ਕਰਦੇ ਹੋਏ ਟ੍ਰੈਫਿਕ ਇੰਚਾਰਜ ਦੇ ਵੱਲੋਂ ਖੁਦ ਦਿੱਤੀ ਗਈ ਹੈ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਵੀ ਦੁਕਾਨ ਦੇ ਬਾਹਰ ਸਮਾਨ ਰੱਖਦੇ ਨੇ, ਯਾਨੀ ਕਿ ਨਜਾਇਜ਼ ਕਬਜ਼ੇ ਕਰਦੇ ਨੇ, ਇਨਕਰੋਚਮੈਂਟ ਕਰਦੇ ਨੇ, ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜੇ ਹੁੱਲੜਬਾਜ਼ੀ ਕਰਦੇ ਨੇ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਵੇਗੀ। ਗੱਲਬਾਤ ਕਰਦੇ ਹਾਂ ਪੁਲਿਸ ਦੇ ਵੱਲੋਂ ਹਰਜੀਤ ਸਿੰਘ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਇਹ ਵੀ ਤੁਸੀਂ ਸੁਣੋ।
ਅਜੇ ਗਾਂਧੀ IPS SSP ਸਾਹਿਬ ਮੋਗਾ ਜੀ ਨੇ ਮੇਰੀ ਪੋਸਟਿੰਗ ਕੀਤੀ ਆ ਬਤੌਰ ਟ੍ਰੈਫਿਕ ਇੰਚਾਰਜ ਮੋਗਾ ਔਰ ਨਾਲ ਹੀ ਗਾਈਡੈਂਸ ਦਿੱਤੀ ਆ, ਹਦਾਇਤ ਦਿੱਤੀ ਆ ਵੀ ਮੋਗੇ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਤਾਣੀ ਜਿਹੜੀ ਉਲਝੀ ਆ, ਉਹਨੂੰ ਸਹੀ ਕਰਨਾ। ਮਾਨਯੋਗ ਐਸਐਸਪੀ ਸਾਹਿਬ ਦੇ ਆਦੇਸ਼ਾਂ ਤੇ ਅੱਜ ਅਸੀਂ ਮੋਗਾ ਸ਼ਹਿਰ ਮੇਨ ਬਾਜ਼ਾਰ, ਅੰਮ੍ਰਿਤਸਰ ਰੋਡ, ਮਜੈਸਟਿਕ ਰੋਡ ਔਰ ਕਬਾੜ ਬਾਜ਼ਾਰ ਨੂੰ ਕਲੀਅਰ ਕੀਤਾ। ਕਬਾੜ ਬਾਜ਼ਾਰ ਤੁਸੀਂ ਦੇਖਿਆ ਹੋਊਗਾ, 60 ਫੁੱਟ ਦੀ ਗਲੀ ਆ। ਜਦੋਂ ਅਸੀਂ ਗਏ, ਸਿਰਫ ਉੱਥੇ 10 ਫੁੱਟ ਹੀ ਲੰਘਣ ਨੂੰ ਜਗ੍ਹਾ ਬੜੀ ਔਖੀ ਸੀ। ਉਹ ਤਿੰਨ ਮਹੱਲਿਆਂ ਨੂੰ ਜਗ੍ਹਾ ਲੱਗਦੀ ਆ, ਤਿੰਨ ਮਹੱਲਿਆਂ ਦਾ ਰਸਤਾ ਉਹ ਬਿਲਕੁਲ ਬਲੌਕ ਸੀ, ਲੋਕ ਬੜੇ ਪਰੇਸ਼ਾਨ ਸੀਗੇ। ਉਹ ਸਾਰੇ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਕਬਾੜ ਬਾਜ਼ਾਰ ਦੇ, ਉਹ ਸਾਰੇ ਕਲੀਅਰ ਕਰਾਏ ਗਏ ਔਰ ਅੱਗੇ ਤੋਂ ਸਖਤ ਹਦਾਇਤ ਕੀਤੀ ਗਈ ਹੈ ਵੀ ਜੇ ਕੋਈ ਇੱਥੇ ਕਬਜ਼ਾ ਕਰੂਗਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ।
ਹੋਰ ਕਿਹੜੀ ਕਿਹੜੀ ਜਗ੍ਹਾ ਤੋਂ ਨਜਾਇਜ਼ ਕਬਜ਼ੇ ਹਟਾਏ?
ਬਸ ਅੱਜ ਮੇਨ ਬਾਜ਼ਾਰ ਕੀਤਾ, ਅੰਮ੍ਰਿਤਸਰ ਰੋਡ ਕੀਤਾ, ਮਜੈਸਟਿਕ ਰੋਡ ਕੀਤਾ ਔਰ ਕਬਾੜ ਬਾਜ਼ਾਰ ਕੀਤਾ। ਹੁਣ ਅਸੀਂ ਅੱਗੇ ਅਗਲੇ ਮਤਲਬ ਕਰ ਰਹੇ ਹਾਂ, ਮੰਡੀ ਦੇ ਵਿੱਚ ਜਾ ਰਹੇ ਹਾਂ, ਖਾਲਸਾ ਰੋਡ ਨੂੰ ਜਿਹੜਾ ਹੋਰ ਕਲੀਅਰ ਕਰ ਰਹੇ ਹਾਂ, ਦੁਸਾਂਝ ਰੋਡ ਨੂੰ ਕਰ ਰਹੇ ਹਾਂ ਜਾਂ ਪ੍ਰਤਾਪ ਰੋਡ, ਰੇਲਵੇ ਰੋਡ, ਸਾਰੇ ਅਸੀਂ ਜਾਣੇ। ਮਤਲਬ ਰੈਗੂਲਰ ਚੱਲਣਾ ਕੰਮ ਇਹ, ਅੱਜ ਨਹੀਂ ਜਿਹੜਾ ਹੁਣ ਕਰਤਾ, ਇਹ ਰੈਗੂਲਰ ਜਿਹੜੀ ਐਕਸਰਸਾਈਜ਼ ਚੱਲਦੀ ਰਹਿਣੀ ਹੈ।
ਸਰ, ਕੀ ਕਮੀ ਸਮਝਦੇ ਹੋ? ਹਰ ਵਾਰ ਟ੍ਰੈਫਿਕ ਦਾ ਨਵੇਂ ਲੱਗ ਜਾਂਦੇ, 2 ਕੁ ਦਿਨ ਕਾਫੀ ਜਿਹੜਾ ਕੰਮ ਹੁੰਦਾ, ਉਸ ਤੋਂ ਬਾਅਦ ਬਰਨਾਲਾ ਫਿਰ ਉੱਥੇ ਦਾ ਉੱਥੇ।
ਮੈਨੂੰ ਪਹਿਲਾਂ ਦਾ ਤਾਂ ਪਤਾ ਨਹੀਂਗਾ, ਮੈਂ ਆਪਦਾ ਦੱਸ ਸਕਦਾ। ਮੈਂ 2 ਸਾਲ ਪਹਿਲਾਂ ਕੰਮ ਕੀਤਾ, ਤੁਸੀਂ ਦੇਖਿਆ, ਸ਼ਹਿਰ ਦੇ ਲੋਕਾਂ ਨੇ ਵੀ ਦੇਖਿਆ, ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਔਰ ਅਸੀਂ ਰਲ ਮਿਲ ਕੇ ਕੰਮ ਕੀਤਾ।
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਅੱਜ ਤੋਂ ਪੋਸਟਿੰਗ ਕੀਤੀ, ਮੇਰੇ 5 ਘੰਟੇ ਦਾ ਤੁਸੀਂ ਕੰਮ ਦੇਖ ਲਿਆ। ਉਹ ਜਿਹੜਾ 5 ਘੰਟੇ ਦਾ ਕੰਮ ਦੇਖਿਆ, ਇਹ ਰੈਗੂਲਰ ਐਂ ਹੀ ਚੱਲੂ ਜਿੰਨਾ ਚਿਰ ਮੈਂ ਇੱਥੇ ਟ੍ਰੈਫਿਕ ਇੰਚਾਰਜ ਹਾਂ।
ਸਰ, ਤੁਸੀਂ ਜਾਂਦੇ ਹੋ ਕਬਾੜੀਆ ਬਾਜ਼ਾਰ ਦੇ ਵਿੱਚ ਸਮਾਨ ਪਾਸੇ ਕਰਾਉਂਦੇ ਹੋ, ਵਾਪਸ ਆਉਂਦੇ ਹੋ, ਘੰਟੇ ਬਾਅਦ ਫਿਰ ਉੱਥੇ ਟਰੈਕਟਰ ਖੋਲ ਲੈਂਦੇ ਆ ਟਰੈਕਟਰ।
ਐਸਐਚਓ ਸਾਹਿਬ,
ਹਾਂ, ਅੱਗੇ ਇਸੇ ਤਰ੍ਹਾਂ ਹੀ ਹੁੰਦਾ ਸੀਗਾ, ਪਰ ਹੁਣ ਨਹੀਂ ਇਹ ਹੋਊਗਾ। ਹੁਣ ਉਹਨਾਂ ਨੂੰ ਸਖਤ ਹਦਾਇਤ ਕੀਤੀ, ਅੱਜ ਅਸੀਂ ਨੋਟਿਸ ਵੀ ਜਾਰੀ ਕਰ ਰਹੇ ਹਾਂ। ਅਗਾਂਹ ਤੋਂ ਜਿਹੜਾ ਵੀ ਕੋਈ ਬਾਅਦ ਚ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ।
ਇਸ ਦੇ ਬਾਵਜੂਦ ਵੀ ਉੱਥੇ ਸਮਾਨ ਰੱਖਿਆ ਜਾਂਦਾ, ਫਿਰ ਸਖਤ ਕਾਰਵਾਈ ਚ ਕੀ ਹੋਊਗਾ?
ਸਖਤ ਕਾਰਵਾਈ ਦੇ ਵਿੱਚ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਲਵਾਂਗੇ। ਕਾਰਪੋਰੇਸ਼ਨ ਵਾਲਿਆਂ ਨੂੰ ਨਾਲ ਲੈ ਕੇ ਉਹਨਾਂ ਦਾ ਸਮਾਨ ਜ਼ਬਤ ਹੋਊਗਾ, ਉਹਨਾਂ ਦੇ ਭਾਰੀ ਜੁਰਮਾਨੇ ਕੀਤੇ ਜਾਣਗੇ।
ਹਰਜੀਤ ਸਿੰਘ ਜੀ, ਟ੍ਰੈਫਿਕ ਦੀ ਵਿਗੜਦੀ ਸਥਿਤੀ ਨੂੰ ਦੇਖਦੇ
ਸ਼ਹਿਰ ਦੇ ਵਿੱਚ ਕਾਫੀ ਜਿਹੜੇ ਈ ਰਿਕਸ਼ਾ ਦੀ ਤਾਦਾਦ ਵਧੀ ਹੋਈ ਹੈ। ਈ ਰਿਕਸ਼ਾ ਨੂੰ ਲੈ ਕੇ ਜੇ ਸਰਕਾਰੀ ਹਸਪਤਾਲ ਦੀ ਗੱਲ ਕੀਤੀ ਜਾਵੇ ਜਾਂ ਮੇਨ ਚੌਂਕ ਜਿੱਥੇ ਖਾਸ ਕਰਕੇ ਟ੍ਰੈਫਿਕ ਦਫ਼ਤਰ ਹੈ, ਕਾਫੀ ਜਿਹੜਾ ਜਮਾਵੜਾ ਲੱਗਿਆ ਹੈ, ਪਰ ਜਿਹੜੇ ਉਹਨਾਂ ਦੇ ਉੱਤੇ ਜਿਹੜੇ ਬੈਠੇ ਆਕਾ ਉਹ ਕੋਈ ਕਾਰਵਾਈ ਨਹੀਂ ਕਰਨ ਦਿੰਦੇ ਪੁਲਿਸ ਨੂੰ।
ਈ ਰਿਕਸ਼ਾ ਨਾਲ ਮੇਰੀ ਮੀਟਿੰਗ ਹੋ ਰਹੀ ਆ, ਕੁਛ ਨਾਲ ਮੈਂ ਮੀਟਿੰਗ ਕਰ ਲਈ ਆ, ਕੁਛ ਯੂਨੀਅਨ ਨੂੰ ਬੁਲਾ ਲਿਆ, ਬਾਕੀ ਸਾਰੀਆਂ ਯੂਨੀਅਨ ਨੂੰ ਬੁਲਾ ਕੇ ਉਹਨਾਂ ਨੂੰ ਪ੍ਰੋਪਰ ਹਦਾਇਤ ਕੀਤੀ ਜਾਣੀ ਆ ਵੀ ਉਹ ਆਪਦੇ ਨੰਬਰ ਲਵਾਉਣ। ਪਹਿਲੀ ਗੱਲ ਰਜਿਸਟ੍ਰੇਸ਼ਨ ਉਹ ਜ਼ਰੂਰੀ ਆ, ਨੰਬਰ ਲੱਗਣਾ ਜ਼ਰੂਰੀ ਆ, ਔਰ ਸਵਾਰੀ ਕਿਵੇਂ ਲਾਉਣੀ ਤੇ ਕਿਵੇਂ ਚੜਾਉਣੀ ਆ। ਈ ਰਿਕਸ਼ਾ ਖੱਬੇ ਲਾ ਕੇ ਸਵਾਰੀ ਨੂੰ ਲਾਉਣਾ, ਸੱਜੇ ਪਾਸੇ ਅਸੀਂ ਰੱਸਾ ਬਣਾਉਣ ਲੱਗੇ ਆ ਵੀ ਸੱਜੇ ਪਾਸੇ ਕੋਈ ਸਵਾਰੀ ਨਾ ਉਤਰੇ। ਔਰ ਇਹਨਾਂ ਨੂੰ ਪ੍ਰੋਪਰ ਅਸੀਂ ਟ੍ਰੇਨਿੰਗ ਵੀ ਦੇਵਾਂਗੇ। ਇਹਨਾਂ ਨੂੰ ਨੌਲੇਜ ਨਹੀਂ ਗੀ ਜ਼ਿਆਦੀ ਵੀ ਕਿਵੇਂ ਚਲਾਉਣੇ। ਆਮ ਲੋਕ ਜਿਹੜਾ ਜਣਾ ਖਣਾ ਜਿਹੜਾ ਈ ਰਿਕਸ਼ਾ ਲਈ ਫਿਰਦਾ, ਇਹਨਾਂ ਨੂੰ ਪ੍ਰੋਪਰ ਅਸੀਂ ਗਾਈਡ ਕਰਾਂਗੇ, ਇਹਨਾਂ ਨੂੰ ਸਮਝਾਵਾਂਗੇ।
ਸਰ
ਲਾਇਸੈਂਸ ਮੈਂਡੇਟਰੀ ਨਹੀਂ ਹੈਗਾ ਜੀ ਇਹਨਾਂ ਦੀ?
ਹਾਂਜੀ,
ਡਰਾਈਵਿੰਗ ਲਾਇਸੈਂਸ ਮੈਂਡੇਟਰੀ ਨਹੀਂ ਹੈਗਾ ਇਹਨਾਂ ਦੀ?
ਮੈਂਡੇਟਰੀ ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਡਰਾਈਵਿੰਗ ਲਾਇਸੈਂਸ ਜਿੰਨਾ ਕੋਲੇ ਹੈ ਨਹੀਂ ਉਹ ਚੈੱਕ ਕਰਾਂਗੇ, ਜੇ ਨਾ ਹੋਣਗੇ ਉਹਨਾਂ ਨੂੰ ਹਦਾਇਤ ਕਰਾਂਗੇ ਵੀ ਡਰਾਈਵਿੰਗ ਲਾਇਸੈਂਸ ਆਪਦੇ ਪ੍ਰੋਪਰ ਬਣਾਓ।
ਸਰ, ਕੁਝ ਨੌਜਵਾਨਾਂ ਦੇ ਵਹੀਕਲਾਂ ਤੇ ਪ੍ਰੈਸ਼ਰ ਹਾਰਨ ਤੇ ਬੁਲਟ ਦੇ ਪਟਾਕੇ ਆ ਜਿਹੜੇ ਉਹ ਲਗਾਤਾਰ ਸ਼ਹਿਰ ਦੇ ਵਿੱਚ ਵਜਾਏ ਜਾ ਰਹੇ ਆ ਉਹਨਾਂ ਦੇ।
ਜਿਹੜੇ ਪਹਿਲਾਂ ਵੱਜ ਗਏ ਵੱਜ ਗਏ, ਹੁਣ ਨਹੀਂ ਵੱਜਣਗੇ। ਹੁਣ ਬੁਲਟ ਜਿਹੜਾ ਸਾਡੇ ਨਜ਼ਰ ਦੇ ਵਿੱਚ ਆ ਗਿਆ, ਤੁਸੀਂ ਆਪ ਹੀ ਦੇਖੋਗੇ ਕਿਵੇਂ ਪਟਾਕੇ ਪੈਂਦੇ। ਉਹ ਭੁੱਲ ਜਾਣ ਜਿਹੜੇ ਪਟਾਕੇ ਇਹਨਾਂ ਨੇ ਪਾ ਲਿਆ। ਮੇਰੀ ਉਹਨਾਂ ਨੂੰ ਬੇਨਤੀ ਵੀ ਆ ਵੀ ਅੱਜ ਹੀ ਆਪਦੇ ਜਿਹੜੇ ਉਹ ਕਲੀਅਰ ਕਰ ਲੈਣ। ਫਿਰ ਜਿਹੜਾ ਇਹ ਬੁਲਟ ਦਾ ਪਟਾਕਾ, ਜਿਹਨੇ ਦਾ ਪਟਾਕਾ ਪਾਉਂਦਾ ਉਹਦੇ ਤਾਂ ਕਰਨੀ ਕਾਰਵਾਈ, ਜਿਹੜੇ ਮਿਸਤਰੀ ਨੇ ਉਹ ਲਾਇਸੈਂਸ ਲਾਇਆ ਬਣਾਇਆ ਹੋਊਗਾ, ਲਾਇਆ ਹੋਊਗਾ, ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ।
ਸਰ, ਕਾਫੀ ਵਾਰ ਵੀ ਇਸ ਤਰ੍ਹਾਂ ਦੇ ਜਿਹੜੇ ਹਦਾਇਤਾਂ ਦਿੱਤੀਆਂ ਗਈਆਂ, ਬੁਲਟ ਤੇ ਪਟਾਕੇ ਪਾਉਣ ਦੀ ਗੱਲ ਕੀਤੀ ਜਾਵੇ ਜਾਂ ਟ੍ਰੈਫਿਕ ਦੀ ਗੱਲ ਕੀਤੀ ਜਾਵੇ ਜਾਂ ਈ ਰਿਕਸ਼ਾ ਦੇ ਉੱਤੇ ਜਿਹੜੇ ਨੰਬਰ ਲੱਗੇ ਗਏ, ਹਰ ਵਾਰ ਕਿਹਾ ਜਾਂਦਾ, ਪਰ ਬਰਨਾਲਾ ਫਿਰ ਉੱਤੇ ਦਾ ਉੱਤੇ ਫਿਰ ਉਹੀ ਕਾਰਵਾਈ ਨਹੀਂ ਹੁੰਦੀ।
ਨਹੀਂ, ਹੁਣ ਨਹੀਂ ਇਹੋ ਜਿਹੀ ਗੱਲ ਹੋਊਗੀ। ਇਹ ਰੈਗੂਲਰ ਸਾਰੇ ਐਕਸਰਸਾਈਜ਼ ਚੱਲਦੀ ਰਹੀ। ਮੈਂ ਜਦੋਂ ਵੀ ਤੁਹਾਨੂੰ ਮਿਲੂੰਗਾ ਰੋਡ ਦੇ ਉੱਤੇ ਮਿਲੂੰਗਾ, ਭਲਾ ਗਰਮੀ ਹੋਵੇ ਭਲਾ ਸਰਦੀ ਹੋਵੇ, ਜਦੋਂ ਵੀ ਮਿਲੂੰਗਾ ਮੈਂ ਰੋਡ ਤੇ ਮਿਲੂੰਗਾ, ਕੋਈ ਨਾ ਕੋਈ ਐਕਸਰਸਾਈਜ਼ ਚੱਲਦੀ ਹੋਊਗੀ। ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊ ਜੇ ਕੋਈ ਇਹੋ ਜਿਹੀ ਕੋਈ ਕਰੂਗਾ।
ਸਰ, ਖਾਸ ਕਰਕੇ ਜਿਹੜਾ ਮੇਨ
ਅੱਜ ਮੈਂ ਮੀਟਿੰਗ ਕਰ ਰਿਹਾ ਮਿੰਨੀ ਬੱਸਾਂ ਦੇ ਪ੍ਰਧਾਨ ਨੂੰ ਬੁਲਾ ਕੇ ਤੇ ਉਹਨਾਂ ਦੇ ਜਿਹੜੀ ਯੂਨੀਅਨ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਪ੍ਰੋਪਰ ਸਮਝਾਇਆ ਜਾਊਗਾ ਵੀ ਤੁਸੀਂ ਵੀ ਜਿਹੜੀਆਂ ਬੱਸਾਂ ਵੀ ਆਪ ਬੱਸ ਸਟੈਂਡ ਦੇ ਅੰਦਰ ਲਾਓ, ਜਿਹੜੀਆਂ ਉਹਨਾਂ ਤੋਂ ਜਗ੍ਹਾ ਲਓ, ਅੰਦਰ ਹੀ ਸਵਾਰੀ ਲਾਓ ਤੇ ਅੰਦਰ ਹੀ ਚੜਾਓ। ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਟ੍ਰੈਫਿਕ ਦਾ ਮਸਲਾ ਹੁੰਦਾ, ਇਕੱਲੀ ਟ੍ਰੈਫਿਕ ਪੁਲਿਸ ਦਾ ਇਕੱਲੀ ਕਾਰਵਾਈ ਨਹੀਂ ਗੀ, ਸਾਰਿਆਂ ਦਾ ਸਹਿਯੋਗ ਜ਼ਰੂਰੀ ਆ। ਜਿਹੜੇ ਦੁਕਾਨਦਾਰ ਵੀਰ ਆ, ਆਪਾਂ ਨੂੰ ਪਤਾ ਸਾਡਾ ਮੇਨ ਬਾਜ਼ਾਰ ਜਿਹੜਾ ਬਹੁਤ ਭੀੜ ਆ, ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਦਾ 2-2 ਫੁੱਟ ਸਮਾਨ ਜਿਹੜਾ ਪਿੱਛੇ ਰੱਖਣ, ਕੋਈ ਨਜਾਇਜ਼ ਜਿਹੜੇ ਕਬਜ਼ੇ ਕੀਤੇ ਪਿੱਛੇ ਹਟਾਉਣ, ਤਾਂ ਕਿ ਸਾਡਾ ਜਿਹੜੀ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੇ ਸਾਰੇ ਮੇਨ ਬਾਜ਼ਾਰ ਦੇ ਵਿੱਚ ਹੀ ਜਾਣਾ ਹੁੰਦਾ। ਤੇ ਇਸੇ ਤਰ੍ਹਾਂ ਜਿਹੜੇ ਟੂ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਹੈਲਮਟ ਪਾ ਕੇ ਰੱਖਣ। ਜਿਹੜੇ ਫੋਰ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਸੀਟ ਬੈਲਟ ਲਾ ਕੇ ਰੱਖਣ, ਆਪਦੇ ਪੂਰੇ ਦਸਤਾਵੇਜ਼ ਰੱਖਣ। ਜਿਹੜਾ ਵੀ ਮੇਨ ਬਾਜ਼ਾਰ ਦੇ ਵਿੱਚ ਕੋਈ ਕੰਮਕਾਰ, ਰੋਜ਼ ਰੋਜ਼ਾਨਾ ਦੇ ਕੰਮਕਾਰ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ। ਜਿਵੇਂ ਥਾਣਾ ਸਿਟੀ ਦੀ ਬੈਕ ਸਾਈਡ ਆ, ਆਪਣਾ ਰੇਲਵੇ ਸਟੇਸ਼ਨ ਆ, ਮੰਡੀ ਦੇ ਵਿੱਚ ਆ, ਸਿਵਲ ਹਸਪੀਟਲ ਆ, ਉਹ ਆਪਦੀਆਂ ਗੱਡੀਆਂ ਪਾਰਕਿੰਗ ਕਰਕੇ ਤੇ ਫਿਰ ਆਪਦਾ ਜਿਹੜੇ ਖਰੀਦਾ ਫਰੋਖਤ ਕਰਨ। ਤੇ ਜਿਹੜੇ ਗੁੰਡਾ ਅਨਸਰ, ਮੇਰੀ ਉਹਨਾਂ ਨੂੰ ਚੇਤਾਵਨੀ ਆ, ਜਿਹੜੇ ਬੁਲਟ ਵਾਲੇ ਜਾਂ ਕੋਈ ਹੋਰ ਜਿਹੜੇ ਗੁੰਡਾਗਰਦੀ ਕਰਦੇ ਜਾਂ ਵਿਦਆਊਟ ਨੰਬਰ ਤੋਂ ਕੋਈ ਮੋਟਰਸਾਈਕਲ, ਸ਼ਰੀਫ ਲੋਕ ਆ ਜਿਹੜੇ, ਉਹਨਾਂ ਵਾਸਤੇ ਟ੍ਰੈਫਿਕ ਪੁਲਿਸ ਬਿਲਕੁਲ ਪਿਆਰ, ਸਤਿਕਾਰ, ਰਿਸਪੈਕਟ ਦੇ ਨਾਲ ਕੰਮ ਕਰੂਗੀ। ਔਰ ਜਿਹੜੇ ਕੋਈ ਗੁੰਡਾਗਰਦੀ ਕਰਨਗੇ, ਜਿਹੜਾ ਇੱਥੇ ਕੋਈ ਹੁੱਲੜਬਾਜ਼ੀ ਕਰਨਗੇ, ਉਹਨਾਂ ਨਾਲ ਸਖਤੀ ਨਾਲ ਨਿਬੜਿਆ ਜਾਊਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨਾਂ ਨੂੰ ਬਾਉਂਡ ਕੀਤਾ ਜਾਊਗਾ, ਵੱਡੇ ਜੁਰਮਾਨੇ ਕੀਤੇ ਜਾਣਗੇ।
ਸਰ, ਇੱਕ ਗੱਲ ਹੋਰ ਹੈ ਜੀ, ਜਿਹੜੇ ਸਕੂਲ
ਜਦੋਂ ਸੀਗਾ, ਮੈਨੂੰ ਪਤਾ ਸਕੂਲ ਕਿੰਨੇ ਵਜੇ ਲੱਗਦਾ, ਕਿੰਨੇ ਵਜੇ ਛੁੱਟੀ ਹੁੰਦੀ। ਮੈਂ ਪ੍ਰੋਪਰ ਆਪ ਵੀ ਜਾਊਂਗਾ ਔਰ ਮੇਰਾ ਮੁਲਾਜ਼ਮ ਵੀ ਖੜੂਗਾ। ਜਦੋਂ ਛੁੱਟੀ ਹੋਊਗੀ, ਬਿਲਕੁਲ ਗੁੰਡਾਗਰਦੀ ਦਾ ਨਾਮੋ ਨਿਸ਼ਾਨ ਖਤਮ ਕੀਤਾ ਜਾਊਗਾ। ਮੋਗੇ ਦੇ ਵਿੱਚ ਬਿਲਕੁਲ ਆਮ ਵਰਗੇ ਵਧੀਆ ਲੋਕ, ਆਮ ਜਨਤਾ ਆਰਾਮ ਨਾਲ ਆਊਗੀ ਤੇ ਆਰਾਮ ਨਾਲ ਜਾਊਗੀ। ਇੱਕ ਮਿੰਟ 'ਚ ਜਿਹੜਾ ਤੁਹਾਡਾ ਸਫ਼ਰ ਅਸੀਂ ਕਲੀਅਰ ਕਰਾਂਗੇ ਮੇਨ ਬਾਜ਼ਾਰ, ਕਿਸੇ ਨੂੰ ਸਮਾਂ ਵੀ ਬਚਾਵਾਂਗੇ, ਟਾਈਮ ਵੀ ਬਚਾਵਾਂਗੇ, ਤੇਲ ਵੀ ਬਚਾਵਾਂਗੇ।